ਸਾਥੋਂ ਤਾਂ ਨਹੀਂ ਪੜਦੇ ਰੱਖੜੀ ਦੇ, ਮੈਂ ਤਾਂ ਬਹੁਤ ਔਖੇ ਦਿਨ ਵੇਖੇ ਆ, ਤੂੰ ਰੱਖੜੀ ਚੱਲ ਪੜਦੇ। ਹੋਰ ਤਾਂ ਹੋਰ ਵੀਰ ਜੀ, ਇਹਦੀ ਨਾ ਭੈਣ ਇੰਨਾ ਫੋਨ ਲਾਈ ਜਾਂਦੀ ਆ।
ਕਾਹਦੇ ਵਾਸਤੇ?
ਡੇਲੀ ਉਹ ਫੋਨ ਲਾਉਂਦੀ, ਮੈਂ ਰੱਖੜੀ ਬੰਨਣ ਆਉਣਾ। ਮੈਂ ਡੇਲੀ ਉਹਨੂੰ ਲਾਰਾਂ ਲਾ ਕੇ, ਹੁਣ ਧੀ ਧਿਆਣੀ, ਮੈਂ ਉਹਨੂੰ ਕੀ ਕਵਾਂ?
ਹਾਂ।
ਜੇ ਮੈਂ ਕਹੂੰਗੀ ਨਾ ਭਰਜਾਈਆਂ ਮਾੜੀਆਂ ਮੁੜ ਕੇ, ਹੁਣ ਮੈਂ ਉਹਨੂੰ ਥੋੜੂ ਦੱਸਣਾ ਵੀ ਇਹ ਘਰੇ ਬੈਠਾ, ਤੇ ਮੈਂ ਉਹਨੂੰ ਡੇਲੀ ਕਹਿ ਦਿੰਨੀ ਆ ਵੀ ਆਹ ਉਹ ਕੰਮ ਤੇ ਗਿਆ, ਉਹ ਕੰਮ ਤੇ ਗਿਆ।
ਹੂੰ ਹੂੰ
ਆਹੋ, ਮਾਰੀ ਚੱਲ ਪਕਾਈ, ਉਹਨੂੰ ਪੱਕੀ ਕਰ ਦੇ ਕਿ ਕੰਮ ਤੇ ਗਿਆ, ਆ ਕੇ ਕਿਤੇ 1500 ਵਾਲਾ ਸੂਟ ਚਾਹੀਦਾ।
ਹਾਂ, ਲੈ ਦੱਸ ਆਹ ਕੁਛ ਆ।
ਨਹੀਂ ਯਾਰ ਸੀਰੇ, ਮੇਰੀ ਗੱਲ ਸੁਣ, ਹੁਣ ਤੂੰ ਕੰਮ ਤੇ ਨਹੀਂ ਗਿਆ। ਪਹਿਲਾਂ ਯਾਰ ਆਪਾਂ ਆਂਢ ਗੁਆਂਢ ਤੁਹਾਡੇ ਪਿਓ ਦਾਦੇ ਜਿਹੜੇ ਐ, ਸਾਰੇ ਇਕੱਠੀਆਂ ਸਾਂਝਾਂ ਸੀ ਨਾ। 6-6 ਮਹੀਨਿਆਂ ਦਾ ਐਡਵਾਂਸ ਜਿਹੜਾ ਉਹ ਬੇਸ਼ੱਕ ਉਹਨੇ ਕੰਮ ਹੀ ਕਰਨਾ ਹੁੰਦਾ ਸੀ, 6-6 ਮਹੀਨਿਆਂ ਦਾ ਐਡਵਾਂਸ ਜਵਾਕਾਂ ਦੇ ਵਿਆਹ ਸ਼ਾਦੀਆਂ ਕਰਨ ਵਾਸਤੇ ਲੈ ਲੈਂਦੇ ਹੁੰਦੇ ਸੀਗੇ। ਆਹੀ ਤਾਂ ਸਾਂਝ ਹੁੰਦੀ ਸੀਗੀ ਜ਼ਿਮੀਂਦਾਰ ਦੇ ਨਾਲ ਕਾਮੇ ਦੀ, ਸੀਰੀ ਪਾਲੀ ਦੀ ਸਾਂਝ ਆਹੀ ਹੁੰਦੀ ਸੀ ਨਾ। ਆਪਣੇ ਸਟੈਂਡਰਡ ਜ਼ਿਆਦਾ ਵੱਧ ਗਏ ਸੀਰੇ ਉਹਦੇ, ਜੇ ਵੀ ਮੇਰੀ ਮੁੱਛ ਨੀਵੀਂ ਨਾ ਹੋ ਜੇ ਮੇਰੀ ਮੁੱਛ।
ਉਹ ਤਾਂ ਹੈ ਸਰਪੰਚ ਸਾਹਿਬ।
ਹੁਣ ਗੱਲ ਸੁਣ ਯਾਰ, ਇੰਨੀ ਪ੍ਰੋਬਲਮ 'ਚ ਬੈਠਾ ਹੈ, ਤੇਰੇ ਬਾਪੂ ਨੇ ਸਾਡੇ ਨਾਲ ਕੰਮ ਕੀਤਾ, ਤੇਰੇ ਦਾਦੇ ਨੇ, ਸਾਰੇ ਤੇਰੇ ਬਾਬਿਆਂ ਨੇ ਕੰਮ ਕੀਤਾ ਸਾਡੀਆਂ ਪੁਰਾਣੀਆਂ ਪੀੜ੍ਹੀਆਂ ਨਾਲ। ਯਾਰ ਤੂੰ ਇੰਨੀ ਤਕਲੀਫ ਹੈ ਉਹ ਦੱਸ ਹੀ ਨਹੀਂ ਸਕਦਾ ਤੂੰ। ਪਹਿਲਾਂ ਭੈਣ ਨੂੰ ਸੱਦ, ਫੋਨ ਕਰਦੇ ਭੈਣ ਨੂੰ, ਤੇ ਵਧੀਆ ਸੂਟ ਛਿੰਦਰੇ ਬਣਵਾ ਕੇ ਲਿਆਈ ਕੁੜੀ ਵਾਸਤੇ,
ਠੀਕ ਠੀਕ ਹੈ,
ਕੋਈ ਨਾ ਕੋਈ ਨਾ, ਇਹਨੂੰ ਨਾਲ ਹੀ ਲੈ ਕੇ ਜਾਊਂਗੀ ਮੈਂ।
ਠੀਕ ਹੈ? ਰੁਪਈਆ ਵੀ ਉਹਨੂੰ ਘੱਟੋ ਘੱਟ 1100 ਰੁਪਏ ਦੇਈਂ ਕੁੜੀ ਨੂੰ।
ਠੀਕ
ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ, ਠੀਕ ਹੈ? ਦਿਨ ਤਿਉਹਾਰ ਜਿਹੜੇ ਆ ਨਾ, ਉਹ ਬਸ ਭੈਣ ਭਰਾ ਨੂੰ ਨੀ ਲੱਗੇ ਵੀ ਸਾਡੇ ਨਾਲ ਐ ਹੋਇਆ ਸੀਗਾ, ਠੀਕ ਹੈ?
ਠੀਕ ਹੈ,
ਸੂਟ ਨਾ ਲਿਆਇਓ, ਸੂਟ ਮੈਂ ਬਾਜ਼ਾਰ ਚੱਲੀ ਆ, ਲਿਆ ਕੇ ਤੇ ਤੁਹਾਨੂੰ ਫੜਾ
ਸ਼ੁਕਰੀਆ।
ਲੈ
ਚੱਲ ਠੀਕ ਹੈ,
ਠੀਕ ਹੈ ਭੈਣ ਜੀ,
ਵਧੀਆ ਸੂਟ ਲਿਆ ਕੇ ਦਿਓ ਕੁੜੀ ਵਾਸਤੇ।
ਧੰਨਵਾਦ ਭੈਣੇ ਬਹੁਤ ਬਹੁਤ।
ਹਾਂ, ਕੁੜੀ ਦਾ ਸੂਟ ਨਾ ਲਿਆਇਓ।
ਓ
ਠੀਕ ਹੈ ਭੈਣ ਜੀ,
ਠੀਕ ਹੈ,
ਵੈਰੀ ਗੁੱਡ, ਜਿਉਂਦੇ ਰਹੋ।
ਬਹੁਤ ਮਿਹਰਬਾਨੀ।
ਵਧੀਆ ਸੂਟ ਲਿਆਇਓ ਕੁੜੀ ਵਾਸਤੇ, 1100 ਰੁਪਏ ਤੋਂ ਘੱਟ ਨਾ ਦਿਓ ਕੁੜੀ ਨੂੰ, ਠੀਕ ਹੈ?
ਬਾਜ਼ਾਰ ਹੀ ਚੱਲੇ ਆ ਬਸ, ਕੋਈ ਨੀ, ਸੂਟ ਨਾ ਲੈ ਕੇ।
ਠੀਕ ਹੈ ਜੀ, ਠੀਕ।
ਉਹ ਤੂੰ ਵੀ ਸਿੱਧਾ ਹੋ ਜਾਣ, ਜੇ ਮਾੜੇ ਦਿਨ ਚੱਲਦੇ ਤੂੰ ਵੀ ਨਹੀਂ ਸਿੱਧਾ ਹੁੰਦਾ। ਸਿੰਦਰੇ
ਹਾਂ।
ਕਿੱਥੇ ਆ?
ਹਾਂ ਵੇ ਅੰਦਰ ਫਿਰਦੀ ਆ ਮੈਂ, ਕਿੱਥੇ ਹੋਣਾ। ਹੋਰ ਕਿਵੇਂ ਆ, ਠੀਕ ਆ?
ਠੀਕ ਆ।
ਆ ਲਓ ਪਾਣੀ। ਰੋਟੀ ਖਾਣੀ ਕਿ ਚਾਹ ਲਿਆਵਾਂ?
ਲੈ ਲਿਆ ਚਾਹ, ਸਿਰ ਚ ਪਾ ਦੇ ਮੇਰੇ।
ਕਿਉਂ ਬੁਲਾ ਕੇ ਆਇਆ?
ਕਿਉਂ ਆ ਚਾਹ ਚਾਹ ਚਾਹ।
ਤੂੰ ਸਿੱਧਾ ਕਹਿ ਦੇ ਰੋਟੀ ਫੜਾ ਦੇ। ਆਉਂਦਾ ਹੀ ਹਾਫਰ ਜਾਂਦਾ।
ਕੀ ਬਣਾਇਆ?
ਮੀਟ ਬਣਾਇਆ, ਖਾਣਾ? ਬਣਾਉਣਾ ਕੀ ਹੈ?
ਲੈ ਫੜ ਰੋਟੀ।
ਤੂੰ ਆ ਮੱਥਾ ਡੰਮ ਦੇ ਚਟਨੀ ਨਾਲ ਮੇਰਾ।
ਕੀ ਹੋ ਗਿਆ ਹੁਣ? ਕਿਉਂ, ਕੀ ਗੱਲ ਹੋ ਗਈ? ਰੋਟੀ ਨਹੀਂ ਹੁਣ ਤਾਂ ਤੂੰ ਖਾਧੀ ਜਾਂਦੀ? ਜਿਹੜਾ ਕੁਛ ਹੈਗਾ ਉਹਦੇ ਨਾਲ ਖਾ ਲੈ।
ਤੇ ਸਬਜ਼ੀ ਲੈ ਲੈਂਦੀ।
ਸਬਜ਼ੀ ਕਾਹਦੀ ਲੈ ਲੈਂਦੀ? ਉਹ ਜਿਹੜੇ ਘਰੇ ਪੰਜ ਪੰਜਾਂ ਦੇ ਦੋ ਢਾਲੇ ਪਏ, ਉਹਦੀ ਲੈ ਲੈਂਦੀ।
ਤੇ ਰੇਹੜੀ ਵਾਲਾ ਆਇਆ ਨਹੀਂ, ਉਹ ਤੋਂ ਲੈ ਲੈਂਦੀ।
ਸਬਜ਼ੀ ਦਾ ਰੇਟ ਪਤਾ ਸਬਜ਼ੀ ਦਾ ਕੀ ਆ? 100 ਰੁਪਏ ਕਿਲੋ ਕੱਦੂ ਆ, 120 ਭਿੰਡੀ ਆ, 120 ਗਵਾਰੇ ਦੀਆਂ ਫਲੀਆਂ ਐ, ਤੋਰੀਆਂ 120 ਆ।
ਇਹੀ ਸਿਆਪਾ ਰਹਿੰਦਾ ਤੇਰੇ, ਇਹੀ ਸਿਆਪਾ ਰਹਿੰਦਾ।
ਹੈਂ, ਤੇ ਤੈਨੂੰ ਉਹ ਪੰਜਾਂ ਦੇ ਦੋ ਢਾਲਿਆਂ 'ਚ ਤੈਨੂੰ ਮੀਟ ਤਾਂ ਨਾ ਰਿੰਨ ਕੇ ਦੇ ਦਿੰਦੀ। ਇਹਨੂੰ ਖਾ ਲੈ ਚੁੱਪ ਕਰਕੇ। ਖਾਣੀ ਕਾਹਦੇ ਤੇ ਅੱਕਿਆ ਰਹਿੰਦਾ ਇਹ?
ਸਿਆਪਾ ਖਾਨਾ ਇਹੀ ਸਿਆਪਾ ਅੱਕਾ ਰਹਿੰਦਾ ਐਵੇਂ, ਤੂੰ ਬਾਲਾ ਨਾ ਬੋਲ।
ਬੋਲਣਾ ਬਾਹਲਾ। ਹੁਣ ਖਾ ਲੈ ਇਹਨੂੰ।
ਕਿਵੇਂ ਭੌਂਕੀ ਜਾਂਦੀ ਹੈ, ਤਾਂ ਬਕਵਾਸ ਮਾਰੀ ਜਾਂਦੀ ਹੈ।
ਨਹੀਂ, ਕਿੱਥੋਂ ਆਇਆ ਸੁਬਾਹ ਦਾ ਧੱਕੇ ਖਾ ਕੇ ਤੂੰ? ਹੈ ਆਇਆ ਤੂੰ ਬੈਂਕ ਚੋਂ?
ਬੈਂਕ ਚੋਂ ਆਇਆ, ਕੈਸ਼ ਵਾਲੀ ਕੁਰਸੀ ਤੋਂ ਉੱਠ ਕੇ। ਹਾਂ,
ਸਾਰੀ ਦਿਹਾੜੀ ਅੱਲਾ ਦੋਸ ਅੱਲਾ ਦੋਸ ਕਰਦਾ ਫਿਰਦਾ ਰਹਿੰਦਾ, ਐਸ ਮੌਕੇ ਆਣ ਕੇ ਸਬਜ਼ੀਆਂ ਭਾਲਦਾ ਇਹ।
ਬਾਲਾ ਨਾ ਬਕਵਾਸ ਮਾਰਿਆ ਕਰ, ਮੈਂ ਤੈਨੂੰ ਦੱਸਦਾ। ਬਾਲਾ ਬਕਵਾਸ ਮਾਰਦੀ ਹੈ ਨਜਾਇਜ਼, ਭਕਾਈ ਮਾਰੀ ਜਾਂਦੀ ਹੈ, ਭਕਾਈ ਮਾਰੀ ਜਾਂਦਾ।
ਹਾਂ, ਲਹੂ ਪੀਂਦਾ ਮੇਰਾ ਫੜ ਕੇ। ਫੜ ਇਹਨੂੰ ਕਿ ਖਾ ਲੈ ਇਹਨੂੰ। ਹਾਂ,
ਰੱਖ ਦੇ ਤੂੰ, ਮੈਥੋਂ ਨਹੀਂ ਖਾਧੀ ਇਹਦੀ।
ਸੀਰਿਆ ਘਰੇ ਹੀ ਆ।
ਇਹਨੂੰ ਢੱਕ ਦੇ, ਸਰਪੰਚ ਆਇਆ, ਉਹ ਸਰਪੰਚ ਆਇਆ, ਮਰ ਜਾ ਭਰਾ।
ਕਿਉਂ ਸੈਂਖੀ ਧਰੀ ਆ ਉੱਤੇ? ਸਰਪੰਚ ਨੇ ਕਿਹੜਾ ਕਦੇ ਰੋਟੀਆਂ ਨਹੀਂ ਖਾਧੀਆਂ।
ਕੀ ਗੱਲ ਹੋ ਗਈ ਛਿੰਦਰੇ, ਕਾਹਦਾ ਰੌਲਾ ਪਾਈ ਬੈਠੇ ਹੋ?
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸੀਰੇ ਕਿਵੇਂ ਆ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਾਹਦਾ ਰੌਲਾ ਪਾਈ ਬੈਠੇ ਹੋ?
ਰੌਲਾ ਕੀ ਪਾਉਣਾ, ਬਸ ਭਰਾਵਾ ਪੁੱਛਣਾ, ਇਹ ਤਾਂ ਨਫਸਰਾ ਕਰਦਾ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾਗਾ।
ਕੀ ਗੱਲ ਹੋ ਗਈ, ਕੰਮ ਕਿਉਂ ਨਹੀਂ?
ਬਾਈ ਤੈਨੂੰ ਗਰੀਬਾਂ ਦੇ ਘਰਾਂ 'ਚ ਤੈਨੂੰ ਪਤਾ ਹੀ ਹੈ, ਐਵੇਂ ਬਕਵਾਸ ਮਾਰੀ ਜਾਂਦੀ ਹੈ।
ਨਹੀਂ ਨਹੀਂ, ਕੰਮ ਕੁਮ ਤੇ ਜਾਂਦਾ ਨਹੀਂਗਾ?
ਬਾਈ ਹੁਣ ਤੁਹਾਨੂੰ ਕੀ ਦੱਸਾਂ, 10 ਦਿਨ ਹੋ ਗਏ
ਨਾ ਖਾ,
ਹਾਂ, ਅੱਛਾ
ਦਿਹਾੜੀ ਨਹੀਂ ਲੱਗੀ, ਬੁਰਾ ਹਾਲ ਹੋਇਆ ਪਿਆ।
ਵੇਖਣਾ ਭਾਲਦਾ, ਕੰਮ ਕਰਨਾ ਨਹੀਂ।
ਉਧਰੋਂ ਫਿਰ ਉਹ ਕਹੇਗਾ ਤੂੰ ਸਰਪੰਚ ਸਾਹਿਬ ਕੀ ਕਹਿੰਦਾ ਈ। ਫੋਨ ਕਰ ਦਿੰਦੀ ਕਿ ਭੈਣ ਫੋਨ ਕਰਦੀ ਆ ਕਿ ਰੱਖੜੀ ਲੈ ਜਾਂਦੀ, ਹਾਂ ਹਾਂ ਆ ਜੀ ਆ ਜੀ ਆ ਜੀ ਆ ਜੀ। ਦੱਸ ਦਵਾਂ, ਰੋਟੀ ਖਾਣ ਨੂੰ ਤਾਂ ਪੈਸੇ ਹੈ ਨਹੀਂ ਕੋਲੇ।
ਪਹਿਲੇ ਵੀਰ ਜੀ ਮਰਨ ਲੱਗ ਪਿਆ ਆਉਂਦਾ ਹੀ ਇਹ, ਤੇ ਹਜੇ ਤਾਂ ਮੈਂ ਗੱਲਾਂ ਹੋਰ ਵੀ ਕਰਨੀਆਂ ਸੀ ਨੇ।
ਤੂੰ ਭਕਾਈ ਨਾ ਮਾਰ, ਸ਼ਰਮ ਕਰ ਲੈ ਕਰ, ਸਰਪੰਚ ਸਾਹਿਬ ਆਇਆ।
ਕੁੱਤੇ ਵਾਂਗੂ ਨਾ ਭੌਂਕਿਆ ਕਰ, ਗੱਲ ਵੀ ਸੁਣ ਲਿਆ ਕਰ।
ਹਾਂ,
ਹਾਂ,
ਛਿੰਦਰੇ, ਕੋਈ ਨਹੀਂ, ਗੁੱਸਾ ਨਹੀਂ, ਗੁੱਸਾ ਨਹੀਂ ਕਰਨਾ, ਕੋਈ ਨਹੀਂ, ਕਰ ਲੈਨੇ।
ਭਕਾਈ ਮਾਰਦੀ ਰਹਿੰਦੀ ਆ,
ਮੈਂ ਤਾਂ ਹਜੇ ਇਹਨੂੰ ਵੀਰ ਜੀ ਐਂ ਕਹਿਣ ਲੱਗੀ ਸੀ, ਅੱਜ ਸ਼ਾਮ ਦਾ ਸਾਡਾ ਆਟਾ ਮੁੱਕਿਆ ਪਿਆ ਹੈ, ਤੇ ਮੈਂ ਤਾਂ ਇਹਨੂੰ ਤੜਕੇ ਦੀਆਂ ਰੋਟੀਆਂ ਲਾ ਕੇ ਡਿੱਕੀ ਜਾਨੀ, ਉੱਤੋਂ ਆਣ ਕੇ ਸਬਜ਼ੀਆਂ ਭਾਲਦਾ।
ਹਾਂ, ਨਹੀਂ ਛਿੰਦਰੇ, ਕਲੇਸ਼ ਤੜਕੋ ਤੜਕੇ ਇੰਨਾ ਕਾਹਦਾ ਪਿਆ, ਮੈਨੂੰ ਉਹ ਤਾਂ ਦੱਸ ਦਿਓ ਤੁਸੀਂ।
ਵੀ ਭਰਾਵਾ ਕੀ ਇਹ, ਇਹਦੀ ਭੈਣ ਫੋਨ ਲਾਈ ਜਾਂਦੀ ਆ, ਆਖੇ ਰੱਖੜੀ ਲੈ ਕੇ ਆਉਣਾ ਹੈ।
ਹਾਂ ਹਾਂ, ਹੂੰ।
ਭਕਾਈ ਤਾਂ ਤੂੰ ਮਾਰਦੀ ਆ।
ਉਹ ਯਾਰ ਸੀਰੇ ਸੁਣ ਵੀ ਲੈਣ ਦੇ।
ਨਹੀਂ ਬਾਈ, ਭਕਾਈ ਇਹ ਮਾਰਦੀ ਆ।
ਤੇ ਹੁਣ ਮੈਂ ਦੱਸ, ਘਰੇ ਕੋਈ ਪੈਸਾ ਹੈ ਨਹੀਂ, ਅਗਲਾ ਕੀ ਕਵੇ?
ਕਾਹਦੀ ਪਕਾਈ? ਹਾਂ
ਹੁਣ ਸੁਬਾਹ ਦੀਆਂ ਮੈਂ ਰੋਟੀਆਂ ਲਾਈਆਂ, ਇਹਨੂੰ ਡੀਕੀ ਜਾਨੀ ਮੈਂ ਤੜਕੇ ਦੀ, ਤੇ ਸ਼ਾਮ ਦਾ ਸਾਡੇ ਘਰੇ ਆਟਾ ਹੈ ਨਹੀਂਗਾ, ਦੱਸ।
ਹਾਂ ਹਾਂ, ਅੱਛਾ,
ਤੂੰ ਭਕਾਈ ਘੱਟ ਮਾਰਿਆ ਕਰ, ਘੱਟ ਬਹੁਤ
ਹੈਂ, ਭੌਂਕਦਾ ਫਿਰਦਾ ਰਹਿੰਦਾ ਤਾਂ ਹਰਲ ਹਰਲ ਕਰਦੇ।
ਨਹੀਂ ਚੱਲ।
ਕੀ ਤੈਨੂੰ ਵੀਰ ਜੀ ਮੈਂ ਦੱਸਾਂ, ਉਹੀ ਗੱਲ ਫਿਰ ਭਣਾ ਤੂੰ ਕਹਿ ਦੇ ਵੀ ਕੀ ਕਹਿੰਦੇ ਸਾਡੇ ਆਦੇ ਜਿਹੜੇ ਲੋਕ ਹੁੰਦੇ ਨੇ, ਇਹਨਾਂ ਨੂੰ ਨਫਸਰਾ ਜ਼ਿਆਦਾ ਹੁੰਦੀਆਂ।
ਹਾਂ,
ਹੁਣ ਤੜਕੇ ਦੀਆਂ ਮੈਂ ਰੋਟੀਆਂ ਲਾਈਆਂ, ਹੁਣ ਘਰੇ ਪੈਸਾ ਹੈ ਨਹੀਂ ਸੀ, ਦੋ ਪੰਜਾਂ ਪੰਜਾਂ ਦੇ ਢਾਲੇ ਸੀ ਘਰੇ ਰੱਖ ਕੇ ਗਿਆ, ਤੇ ਉਹਨਾਂ ਨਾਲ ਦੱਸ ਸਬਜ਼ੀ
ਓਏ ਹੋਏ
ਘੱਟ ਭਕਾਈ ਮਾਰਿਆ ਕਰ, ਘੱਟ ਘੱਟ ਭਕਾਈ
ਆਉਂਦੀ? ਹਾਂ, ਹੁਣ
ਯਾਰ, ਸੀਰੇ ਨੂੰ ਗੱਲ
ਮਾਰਿਆ ਕਰ।
ਵੀ ਘਰੇ ਹੁਣ ਵੀ ਜਦੋਂ ਆਇਆ ਤੁਸੀਂ ਘਰੇ ਵੜੇ ਆ, ਆਖੇ ਦਵਦਾ ਰੋਟੀਆਂ ਲਕੋ।
ਕਰ ਲੈਣ ਦੇ ਯਾਰ।
ਵੀਰ ਜੀ, ਰੋਟੀਆਂ ਹੀ ਆ, ਕਿੱਡੀ ਕੁ ਵੱਡੀ ਗੱਲ ਹੈ, ਜੋ ਜੀ ਰਿੱਝੀ ਪੱਕੀ ਖਾਣੀ ਹੈ।
ਨਹੀਂ ਯਾਰ, ਨਹੀਂ ਲੁਕਾਉਣ ਨੂੰ ਕਿਉਂ ਆਖ ਰੋਟੀਆਂ ਨੇ?
ਰੋਟੀਆਂ ਉੱਤੇ ਚਟਨੀ ਧਰੀ ਸੀ ਅਖੇ।
ਤੇ ਯਾਰ ਚਟਨੀ ਫੇਰ ਕੀ ਹੋ ਗਿਆ? ਚਟਨੀ ਨਾਲ ਬਾਬੇ ਦਾਦੇ ਚਟਨੀ ਨਾਲ ਹੀ ਖਾਂਦੇ ਰਹੇ ਆ
ਹੈਂ
ਉਹ ਬਾਈ ਐਵੇਂ ਭਕਾਈ ਮਾਰੀ ਜਾਂਦੀ ਹੈ ਤਾਂ ਬਹੁਤ
ਸੀਰੇ।
ਵੀਰ ਜੀ, ਸਾਡੇ ਤਾਂ ਇੰਨਾ ਕੁ ਮੰਦਾ ਹਾਲ ਹੋਇਆ ਪਿਆ, ਤਾਂ ਭੌਂਕੀ ਜਾਂਦਾ ਰਹਿੰਦਾ ਉੱਥੇ, ਹਰਲ ਹਰਲ ਕਰਕੇ ਤੇ ਘਰੇ ਆ ਕੇ ਵੜ ਜਾਂਦਾ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾਗਾ।
ਭੌਂਕੀ ਜਾਂਦੀ ਹੈ। ਇਹਨੂੰ ਕੀ ਪਤਾ ਜੀ?
ਅਸੀਂ ਨਾ ਮੈਂ ਲੋਨ ਲਿਆ ਸੀ, ਹੈਂ, ਲੋਨ ਲੈ ਕੇ ਅਸੀਂ ਗਾਂ ਲਈ ਦੁੱਧ ਵਾਸਤੇ ਵੀ ਚੱਲ ਦੁੱਧ ਪਾ ਪਾ ਕੇ ਕਿਸ਼ਤਾਂ ਤਾਰ ਦਿਆਂਗੇ। ਉਹ ਪਤਾ ਨਹੀਂ ਉਹ ਬੇੜਾ ਬਹਿ ਜੇ ਵਪਾਰੀ ਦਾ, ਸਾਨੂੰ 12 ਕਿੱਲੋ ਦੁੱਧ ਚਵਾ ਕੇ ਉਹਨਾਂ ਨੇ ਘੱਲੀ ਤੇ ਦੂਜੇ ਦਿਨ ਉਹਦੇ ਥੱਲੇ ਕਿੱਲੋ ਵੀ ਨਹੀਂ ਨਿਕਲਿਆ। ਉਹ ਗਾਂ ਥੱਲੇ ਹਾਂ, ਸੁੱਕ ਗਈ ਜਮਾਂ ਹੀ, ਰਾਤੇ ਰਾਤ ਹੀ ਪਤਾ ਨਹੀਂ ਕੀ ਹੋ ਗਿਆ।
ਗਾਂ ਥੱਲੇ ਸੁੱਕ ਗਈ।
ਤੇ ਐਸ ਕੀ ਪਿਛਲੀ ਕਿਸ਼ਤ ਸੀ ਤੇ ਮੈਂ ਆਪਦੇ ਭਰਾ ਤੋਂ 1500 ਰੁਪਈਆ ਲਿਆ ਕੇ ਤੇ ਫਿਰ ਕਿਸ਼ਤ ਚ ਪਾ ਕੇ ਕਿਸ਼ਤ ਭਰੀ ਮੈਂ। ਹੈਂ, ਦੋ ਦਿਨ ਲੋਨ ਕਰਾ ਕੇ ਪਹਿਲਾਂ ਅਸੀਂ ਗਾਂ ਲਈ, ਪਸ਼ੂਆਂ ਤੇ ਲੋਨ ਦਿੰਦੇ ਆ, ਤੇ ਫਿਰ ਅਸੀਂ ਗਾਂ ਲਈ ਆ ਤੇ ਉਹ ਗਾਂ ਖੜੀ ਆ।
ਅੱਛਾ, ਲੋਨ ਕਰਾ ਕੇ ਲਈ ਸੀਗਾ? ਹਾਂ ਹਾਂ।
ਉਹ ਵੀ ਤੂੰ ਹੀ ਸਿਆਪਾ ਪਾਇਆ ਸੀ ਲੋਨ ਲੈਣ ਵਾਲਾ, ਤੂੰ ਸਿਆਪਾ ਪਾਇਆ ਸਾਰਾ ਉਹ
ਹਾਂ,
ਉਹ ਯਾਰ ਸੀਰੇ ਗੱਲ ਸੁਣ, ਹੁਣ ਬੁੜੀਆਂ ਮਾੜਾ ਸੋਚਦੀਆਂ, ਉਹਨੇ ਵਿਚਾਰੀ ਨੇ ਚੰਗੇ ਵਾਸਤੇ ਕੀਤਾ ਵੀ ਚੱਲ ਕੋਈ 10-12 ਕਿਲੋ ਦੁੱਧ ਹੈ ਕੋਈ ਹਾਂ।
ਸਰਪੰਚ ਸਾਹਿਬ ਮੇਰੀ ਸੁਣੋ ਗੱਲ, ਇਹ ਤਾਂ ਮਾਰਦੀ ਹੈ ਭਕਾਈ, ਇਹਨੂੰ ਤਾਂ ਆਦਤ ਆ ਕੁੱਤੇ ਵਾਲੀ ਭਕਾਈ ਮਾਰਨ ਦੀ।
ਕੁੱਤਾ ਤਾਂ ਤੂੰ ਆਪ ਬਣਿਆ ਪਿਆ।
ਦੱਸ ਤੂੰ ਭਕਾਈ
ਉਹ ਨਾ ਛਿੰਦਰੇ, ਨਹੀਂ ਇੰਨਾ ਬੋਲੀਦਾ
ਹਾਂ
ਨਹੀਂ ਆ ਬਸ ਦੇਖ ਲਿਆ, ਇਹ ਹੈਗੀ ਸ਼ਰਮ ਇਹਨੂੰ ਕੋਈ?
ਹੁੰਦਾ ਨਹੀਂ।
ਐਂ ਹੀ ਭਕਾਈ ਮਾਰਦੀ ਹੈ।
ਉਹ ਚੱਲ ਯਾਰ ਗਰੀਬੀ ਦੀਆਂ ਗੱਲਾਂ ਹੁੰਦੀਆਂ। ਅੱਛਾ
ਅੱਛਾ ਸਰਪੰਚ ਸਾਹਿਬ ਕੀ ਹੋ ਗਿਆ, 10 ਦਿਨ ਹੋ ਗਏ ਦਿਹਾੜੀ ਨਹੀਂ ਲੱਗੀ।
ਅੱਛਾ।
ਹਾਂ ਇਹਨੂੰ ਕੀ ਪਤਾ, ਉਧਰੋਂ ਟੈਨਸ਼ਨ ਮੈਨੂੰ ਵੀ ਹੈ ਕਿ ਕਿਸ਼ਤਾਂ ਗਾਂ ਰੱਖੜੀ ਵੀ ਹੈ, ਸਾਰਾ ਮੈਨੂੰ ਪਤਾ ਇਹ ਹੈ।
ਵੀਰ ਜੀ, ਮੇਰੀ ਗੱਲ ਸੁਣੋ, ਮੇਰੇ ਬੱਚੇ ਪੜ੍ਹਦੇ, ਮੈਂ ਤਾਂ ਆਣ ਕੇ ਦੱਸਣਾ ਸੀਗਾ, ਇਹਨੂੰ ਦੁੱਖ ਰੋਣੇ ਸੀ। ਬੰਦਾ ਜਦੋਂ ਬੁੜੀ ਕੋਲੇ ਆਉਂਦਾ, ਚੱਲ ਆਹੀ ਹੁੰਦਾ ਬੰਦਾ ਘਰ ਦੀ ਕਬੀਲਦਾਰੀ ਬਾਰੇ ਸੋਚਦਾ, ਇਹਨੂੰ ਚੜੀ ਦੀ ਨਹੀਂ ਲੱਥੀ ਦੀ ਨਹੀਂ।
ਹਾਂ,
ਮੈਂ ਤਾਂ ਇਹਨੂੰ ਹਜੇ ਪੁੱਛਣਾ ਸੀ ਘਰੇ ਆਏ ਨੂੰ, ਜਵਾਕਾਂ ਦੀ ਫੀਸ ਭਰਨੀ ਵੀ ਕੀ ਬਣਿਆ, 6 ਮਹੀਨੇ ਹੋ ਗਏ। ਤੇ ਹਾਂ, ਫੀਸ ਨੂੰ, ਫੀਸ ਨਹੀਂ ਭਰੀ ਅਸੀਂ, ਤੇ ਟੀਚਰ ਲਾਲਾ ਲਾਲਾ ਕਰਦੇ ਸਾਨੂੰ।
ਫੀਸ ਨੂੰ? ਅੱਛਾ ਅੱਛਾ।
ਤੇ ਇਹ ਤਾਂ ਆਣ ਕੇ ਬਹਿ ਕੇ ਤੇ ਇੱਥੇ ਭਾਲਣ ਲੱਗ ਪੈਂਦਾ ਸਬਜ਼ੀਆਂ ਨਾਲ ਰੋਟੀਆਂ। 120 ਰੁਪਏ ਕਿੱਲੋ ਤੋਰੀਆਂ, ਕੱਦੂ, ਸਾਰਾ ਕੁਛ, 100 ਤੋਂ ਘੱਟ ਸਬਜ਼ੀ ਨਹੀਂ।
ਨਹੀਂ ਨਹੀਂ, ਉਹਦਾ 100 ਤੋਂ ਘੱਟ ਤਾਂ ਕੋਈ ਸਬਜ਼ੀ ਮਿਲਦੀ ਨਹੀਂ ਗੀ।
ਉਹ ਸਰਪੰਚ ਸਾਹਿਬ ਨੂੰ ਸਾਰਾ ਪਤਾ।
ਹਾਂ, ਤੇ ਇਹਨੂੰ ਸੱਜਰੀ ਸਬਜ਼ੀ ਡੇਲੀ ਚਾਹੀਦੀ ਹੈ। ਸਾਥੋਂ ਤਾਂ ਨਹੀਂ ਪੜਦੇ ਰੱਖੀ ਦੇ, ਮੈਂ ਤਾਂ ਬਹੁਤ ਔਖੇ ਦਿਨ ਵੇਖੇ, ਤੂੰ ਰੱਖੀ ਚੱਲ ਪੜਦੇ। ਹੋਰ ਤਾਂ ਹੋਰ ਵੀਰ ਜੀ, ਇਹਦੀ ਨਾ ਭੈਣ ਇੰਨਾ ਫੋਨ ਲਾਈ ਜਾਂਦੀ ਆ ਡੇਲੀ, ਉਹ ਫੋਨ ਲਾਉਂਦੀ ਮੈਂ ਰੱਖੜੀ ਬੰਨਣ ਆਉਣਾ।
ਕਾਹਦੇ ਵਾਸਤੇ?
ਮੈਂ ਡੇਲੀ ਉਹਨੂੰ ਲਾਰਾਂ ਲਾ ਕੇ, ਹੁਣ ਧੀ ਧਿਆਣੀ ਮੈਂ ਉਹਨੂੰ ਕੀ ਕਵਾਂ?
ਹਾਂ।
ਜੇ ਮੈਂ ਕਹੂੰਗੀ ਨਾ ਭਰਜਾਈਆਂ ਮਾੜੀਆਂ ਮੁੜ ਕੇ, ਹੁਣ ਮੈਂ ਉਹਨੂੰ ਥੋੜ੍ਹਾ ਦੱਸਣਾ ਵੀ ਇਹ ਘਰੇ ਬੈਠਾ, ਤੇ ਮੈਂ ਉਹਨੂੰ ਡੇਲੀ ਕਹਿ ਦਿੰਨੀ ਆ ਵੀ ਆਹ ਉਹ ਕੰਮ ਤੇ ਗਿਆ, ਉਹ ਕੰਮ ਤੇ ਗਿਆ।
ਹੂੰ ਹੂੰ।
ਹਾਂ ਹਾਂ,
ਆਹੋ ਮਾਰੀ ਚੱਲ ਭਕਾਈ, ਉਹਨੂੰ ਪੱਕੀ ਕਰ ਦੇ ਕਿ ਕੰਮ ਤੇ ਗਿਆ, ਆ ਕੇ ਕਿਤੇ 1500 ਵਾਲਾ ਸੂਟ ਚਾਹੀਦਾ।
ਲੈ ਦੱਸ
ਹਾਂ
ਨਹੀਂ ਯਾਰ ਸੀਰੇ ਮੇਰੀ ਗੱਲ ਸੁਣ, ਹੁਣ ਤੂੰ ਕੰਮ ਤੇ ਨਹੀਂ ਗਿਆ ਪਹਿਲਾਂ ਯਾਰ ਆਪਾਂ ਆਂਢ ਗੁਆਂਢ ਤੁਹਾਡੇ ਪਿਓ ਦਾਦੇ ਜਿਹੜੇ ਆ ਸਾਰੇ ਇਕੱਠੀਆਂ ਸਾਂਝਾਂ ਸੀ ਨਾ।
ਆਹ ਕੁਛ ਆ।
6-6 ਮਹੀਨਿਆਂ ਦਾ ਐਡਵਾਂਸ ਜਿਹੜਾ ਉਹ ਬੇਸ਼ੱਕ ਉਹਨੇ ਕੰਮ ਹੀ ਕਰਨਾ ਹੁੰਦਾ ਸੀ, 6-6 ਮਹੀਨਿਆਂ ਦਾ ਐਡਵਾਂਸ ਜਵਾਕਾਂ ਦੇ ਵਿਆਹ ਸ਼ਾਦੀਆਂ ਕਰਨ ਵਾਸਤੇ ਲੈ ਲੈਂਦੇ ਹੁੰਦੇ ਸੀਗੇ। ਆਹੀ ਤਾਂ ਸਾਂਝ ਹੁੰਦੀ ਸੀਗੀ ਜ਼ਿਮੀਂਦਾਰ ਦੇ ਨਾਲ ਕਾਮੇ ਦੀ, ਸੀਰੀ ਪਾਲੀ ਦੀ ਸਾਂਝ ਆਹੀ ਹੁੰਦੀ ਸੀ ਨਾ। ਆਪਣੇ ਸਟੈਂਡਰਡ ਜ਼ਿਆਦਾ ਵੱਧ ਗਏ ਸੀਰੇ ਉਹਦੇ 'ਚ ਵੀ ਮੇਰੀ ਮੁੱਛ ਨੀਵੀਂ ਨਾ ਹੋ ਜੇ ਮੇਰੀ ਮੁੱਛ।
ਉਹ ਤਾਂ ਹੈ ਸਰਪੰਚ ਸਾਹਿਬ।
ਹੁਣ ਗੱਲ ਸੁਣ ਯਾਰ, ਇੰਨੀ ਪ੍ਰੋਬਲਮ 'ਚ ਬੈਠਾ ਹੈ, ਤੇਰੇ ਬਾਪੂ ਨੇ ਸਾਡੇ ਨਾਲ ਕੰਮ ਕੀਤਾ, ਤੇਰੇ ਦਾਦੇ ਨੇ, ਸਾਰੇ ਤੇਰੇ ਬਾਬਿਆਂ ਨੇ ਕੰਮ ਕੀਤਾ ਸਾਡੀਆਂ ਪੁਰਾਣੀਆਂ ਪੀੜ੍ਹੀਆਂ ਨਾਲ। ਯਾਰ ਤੂੰ ਇੰਨੀ ਤਕਲੀਫ ਹੈ ਉਹ ਦੱਸ ਹੀ ਨਹੀਂ ਸਕਦਾ ਤੂੰ। ਛਿੰਦਰੇ ਭੈਣੇ ਇੱਕ ਗੱਲ ਦੱਸ ਮੈਨੂੰ, ਵੀ ਇੱਕ ਤਾਂ ਫੀਸਾਂ ਜਵਾਕਾਂ ਦੀਆਂ 6 ਮਹੀਨਿਆਂ ਦੀਆਂ।
ਹਾਂ ਵੀਰ ਜੀ, ਫੀਸਾਂ ਵੀਰੇ ਸਾਡੇ ਘਰੇ ਨਾ ਸੌਦਾ ਨਾ ਪੱਤਾ, ਜੇ ਸਾਡੀ ਇੱਕ ਕਿਸ਼ਤ ਅੜੀ ਖੜੀ, ਉਹਦਾ ਬਹੁਤ ਮੇਰੇ ਮਨ ਤੇ ਟੈਨਸ਼ਨ ਬਣੀ ਖੜੀ ਆ।
ਕਿੰਨੀ ਕਿਸ਼ਤ ਹੈ?
ਕਿਸ਼ਤ ਹੈਗੀ 1500-1600 ਆ ਵੀਰੇ।
1500-1600 ਕਿਸ਼ਤ ਹੈ ਤੇ ਜਵਾਕਾਂ ਦੀ ਫੀਸ 6 ਮਹੀਨਿਆਂ ਦੀ, ਤੇ ਆ ਰੋਟੀ ਪਾਣੀ ਵਾਲਾ ਕਿਵੇਂ ਆਣੀ ਹੈ ਭੈਣੇ?
ਆਟਾ ਉਟਾ ਵੀਰ ਕੁਛ ਨੀ ਗਾ, ਅੱਜ ਦਾ ਸੀ ਸੁਬਾਹ ਦਾ ਤੇ ਕੇਰਾ ਲਾ ਲਈਆਂ।
ਕਿੰਨੇ ਦਿਨ ਹੋ ਗਏ ਦਿਹਾੜੀ ਲੱਗੀ ਨੂੰ?
10 ਦਿਨ ਹੋ ਗਏ ਸਰਪੰਚ ਸਾਹਿਬ, 10 ਦਿਨ ਹੋ ਗਏ।
ਹੈਂ? ਤੇ ਕੰਮ ਹੈ ਹੀ ਨਹੀਂ ਯਾਰ, ਦਿਹਾੜੀ ਵੀ ਨਹੀਂ ਮਿਲਦੀ।
ਨਹੀਂ ਜੀ ਕੰਮ ਨਹੀਂ ਨਹੀਂ ਜੀ, ਉਹੀ ਤਾਂ ਗੱਲ, ਬੁਰਾ ਹਾਲ ਹੋਇਆ ਪਿਆ ਹੁਣ। ਇਹਨੂੰ ਇਹ ਤਾਂ ਭਕਾਈ ਮਾਰਦੀ ਰਹਿੰਦੀ ਹੈ ਜੀ ਹੁਣ।
ਖਣੀ ਮਿਲਦੀ ਨਹੀਂ ਤੇ ਖਣੀ ਭਰਾਵਾ ਇਹ ਗੇੜੇ ਕੱਢ ਕੇ ਮੁੜਿਆ ਆਉਂਦਾ ਇਹ ਮੋੜਾ ਤੋਂ ਬਹਿ ਕੇ।
ਨਹੀਂ ਨਹੀਂ ਸਿੰਦਰੇ, ਐ ਨਹੀਂ ਹੁੰਦਾ ਭੈਣੇ,
ਹਾਂ ਦੱਸ
ਹਾਂ,
ਬੰਦੇ ਦਾ ਕਦੋਂ ਨਹੀਂ ਜੀ ਕਰਦਾ ਵੀ ਜਵਾਕ ਬੈਠੇ ਐ, ਰੋਟੀਆਂ ਵੱਲੋਂ ਬੈਠੇ ਆ ਤੁਸੀਂ। ਇੱਕ ਮਿੰਟ ਯਾਰ। ਅੱਛਾ ਤੇਰਾ ਹਾਂ
ਟੈਨਸ਼ਨ ਤੁਸੀਂ ਆਹ ਦੇਖੋ ਸਰਪੰਚ, ਟੈਨਸ਼ਨ 'ਚ ਨਾ ਮੈਂ ਡਿੱਗ ਪਿਆ ਇੱਥੇ ਸਗੋਂ ਆਉਂਦਾ ਹੁੰਦਾ ਕਿ ਇੰਨੀ ਉੱਧਰੋਂ ਗਰਮੀ ਜ਼ਿਆਦਾ, ਟੈਨਸ਼ਨ 'ਚ ਦਿਮਾਗ ਹੋਰ ਪਾਸੇ ਹੈ ਕਿ ਕੀ ਕੀ ਪਤਾ ਲੱਗਦਾ ਨਹੀਂ ਕੀ।
ਹਾਂ ਹਾਂ
ਮੈਂ ਇੱਥੇ ਆ ਕੇ ਡਿੱਗਿਆ ਇੱਥੇ।
ਯਾਰ ਗੱਲ ਸੁਣ ਮੇਰੀ ਸਿਰੇ, ਆਹ ਥਾਂ ਇਧਰ ਮਾਰਨੇਗਾ ਤੇਰੇ ਕੋਲ, ਆ ਇੰਨਾ ਥਾਂ ਪਿਆ ਤੇਰੇ ਕੋਲ 4-5 ਮੰਜਿਆਂ ਦਾ ਹਨਾ, ਜ਼ਿਆਦਾ ਹੀ ਹੈ, ਤੇ ਇੱਥੇ ਸਬਜ਼ੀ ਸੁਬਜ਼ੀ ਲਾ ਲਿਆ ਕਰੋ ਯਾਰ।
ਉਹ ਸਰਪੰਚ ਸਾਹਿਬ ਕਿੱਥੇ, ਇੱਥੇ ਤਾਂ ਆ ਜਵਾਕਾਂ ਵਾਸਤੇ ਲਾਇਆ ਸੀ ਕੋਈ, ਚੱਲ ਕੋਈ ਫਰੂਟ ਹੋ ਜੂ, ਕੋਈ ਖਾ ਖੂ ਲੈਣਗੇ ਜੀ ਜਵਾਕ।
ਉਹ ਅਮਰੂਦ ਲੱਗਦਾ ਤਾਂ।
ਹਾਂਜੀ ਹਾਂਜੀ, ਉਹ ਗਰੀਬਾਂ ਵਾਲੀ ਗੱਲ ਜੀ, 2-3 ਸਾਲ ਇਹਨੂੰ ਹੋ ਗਏ, ਇਹ ਨਹੀਂ ਵੱਧਦਾ ਹੈਂ।
ਅੱਛਾ
ਤੇ ਇੱਥੇ ਐ ਜੀ ਕੋਈ ਰਿਸ਼ਤੇਦਾਰਾਂ ਦਾ ਕੋਈ ਮੰਜਾ ਡਾਹ ਡੂ ਲਈਦਾ ਜੇ, ਨਾਲੇ ਛਾਂ ਹੋ ਜੂਗੀ ਜਵਾਕਾਂ ਨੂੰ, ਐਂ ਕਰ ਲਈਦੇ ਦੁਪਹਿਰ ਵਾਸਤੇ। ਇੱਥੇ ਮੰਜੇ ਮੰਜੇ ਵਾਸਤੇ ਹੁੰਦਾ ਜੀ, ਚੱਲ ਮੰਜਾ ਮੰਜਾ ਚੱਲ ਬਹਿ ਜਾਂਦਾ ਜੇ ਰਿਸ਼ਤੇਦਾਰਾਂ ਦਾ।
ਹਾਂ,
ਇੱਥੇ ਅਸੀਂ ਪੈ ਜਾਂਦੇ ਹਾਂ, ਮਾਂ ਉੱਥੇ ਪੈ ਜਾਂਦੀ ਹੈ ਜਵਾਕਾਂ ਨੂੰ ਲੈ ਕੇ।
ਆ ਵੀ ਇਹ ਵੀ ਗੱਲ ਸਹੀ ਹੈ ਫਿਰ।
ਹੈਂ ਗਰੀਬਾਂ ਦੇ ਘਰਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਸਰਪੰਚ।
ਉਹੀ ਇੱਥੇ ਸਬਜ਼ੀ ਸੁਬਜ਼ੀ ਲਾ ਕੇ ਬਹਿ ਕੇ ਮੰਜੇ ਡਾਉਣ ਨੂੰ ਥਾਂ ਨਹੀਂ ਬਚਣੀ।
ਹੋਰ ਜੀ
ਤੇਰਾ ਗੂਗਲ ਪੇ ਚੱਲਦਾ?
ਪਤਾ ਨਹੀਂ ਜੀ, ਸਾਡਾ ਕੋਲ ਤਾਂ ਆ ਜੀ, ਆਹ ਵੇਖ ਲਓ ਜੇ ਚੱਲਦਾ
ਬਹਿ ਜਾ ਕੋਈ ਨਹੀਂ।
ਗੂਗਲ ਪੇ ਦਾ ਸਾਨੂੰ ਵੀਰੇ ਕੀ ਪਤਾ, ਗਰੀਬਾਂ ਨੂੰ ਤੈਨੂੰ ਪਤਾ ਗੂਗਲ ਪੇ ਕਿਹੜਾ ਆ।
ਚੁਲਦਾ ਤਾਂ ਜੀ। ਆਹ ਜੀ ਸਾਡੇ ਕੋਲ ਤਾਂ
ਅੱਛਾ ਫੋਨ ਵੀ ਆਹੀ ਰੱਖਿਆ। ਨਹੀਂ ਨਹੀਂ ਆਇਆ ਤਾਂ ਯਾਰ ਬੰਦਾ ਤਾਂ ਨਹੀਂ।
ਉਹ ਇਹਦੇ 'ਚ ਜੇ ਚੱਲਦਾ ਚੁਲਦਾ ਤਾਂ ਵੇਖ ਲਓ ਇਹ 'ਚ ਕੀ ਹੈ।
ਨਹੀਂ ਇਹਦੇ 'ਚ ਨਹੀਂ ਗੂਗਲ ਪੇ ਚੱਲਦਾ ਹੁੰਦਾ ਕਿ ਬਹਿ ਜਾ ਕੋਈ ਨਹੀਂ, ਮੈਂ ਕਰਦਾ ਹੱਲ ਤੇ।
ਸਰਪੰਚ ਸਾਹਿਬ ਚਾਹ ਪੀਓਗੇ ਪਹਿਲਾਂ ਐਂ ਦੱਸੋ?
ਨਹੀਂ ਨਹੀਂ ਕੁਛ ਨਹੀਂ ਯਾਰ, ਮੈਂ ਤਾਂ ਮੇਰਾ ਤਾਂ ਮਨ ਖਰਾਬ ਹੋ ਗਿਆ ਤੁਹਾਨੂੰ ਵੇਖ ਕੇ।
ਹੋਰ ਜੀ ਪੁੱਛੋ ਨਾ।
ਛਿੰਦਰੇ ਹੋਰ ਤਾਂ ਤੰਦਰੁਸਤੀ ਹੈ ਭੈਣੇ, ਕੋਈ ਹੋਰ ਦਵਾਈ ਬੂਟੀ ਵਾਲਾ ਮਸਲਾ ਤਾਂ ਨਹੀਂ ਹੈ?
ਬਸ ਵੀਰੇ ਦਵਾਈ ਆ ਵੀ ਵੀਰੇ ਇਹਨੂੰ ਦਵਾਉਣੀ ਆ, ਇਹ ਪਤਾ ਨਹੀਂ ਕਿੱਥੋਂ ਸੱਟ ਖਾ ਕੇ ਆ ਗਿਆ ਵੇ, ਆ ਮੂੰਹ ਸਿਰ ਸਜਾਈ ਫਿਰਦਾ।
ਅੱਛਾ
ਮੈਨੂੰ ਤਾਂ ਐ ਰੱਬ ਦੀ ਸ਼ੁਕਰ ਆ ਵੀ ਉਹੀ ਗੱਲ ਵੀ ਅੱਖ ਤੇ ਨਹੀਂ ਲੱਗ ਗਈ ਗੀ ਤੇ ਵਾਹਵਾ ਅੱਖ ਨਹੀਂ ਨਿਕਲ ਗਈ।
ਹਲੋ, ਹੁਣ ਕਰਦੀ ਇਹਨੇ ਆਉਣ ਸਾਰ ਪੁੱਛਿਆ ਨਹੀਂ ਸਰਪੰਚ ਸਾਹਿਬ ਕਿ ਕੀ ਹੋ ਗਿਆ ਵਾ, ਲੂਤ ਲੂਤ ਭੌਂਕਣ ਲੱਗ ਗਈ ਜਮਾਂ, ਫਿਰ ਕਹੂਗੀ ਬੋਲਦਾ।
ਹਾਂ, ਚੱਲ ਕਰਦੇ ਹਾਂ ਹੱਲ ਆਪਾਂ, ਕੋਈ ਨਹੀਂ। ਮੈਂ ਕਿਹਾ ਗੂਗਲ ਪੇ ਚੱਲਦਾ ਹੁੰਦਾ ਫਿਰ ਤਾਂ ਮੇਰੇ ਅਕਾਊਂਟ 'ਚ ਤਾਂ ਹੈਗੀ ਪੇਮੈਂਟ, ਕੋਲੇ ਕੈਸ਼ ਹੈ ਨਹੀਂ।
ਉਹ ਨਹੀਂ ਜੀ ਸਰਪੰਚ ਸਾਹਿਬ ਆ ਵੇਖ ਲਓ।
ਇੱਕ ਮਿੰਟ ਕੋਈ ਨਹੀਂ, ਕਰਦੇ ਹਾਂ ਹੱਲ ਆਪਾਂ।
ਵੀਰ ਜੀ ਇਹਨੂੰ ਵੀ ਸਮਝਾ ਕੇ ਜਾਓ ਜੇ ਵੀ ਕੋਈ ਆਪਦੇ ਚੱਜ ਦੇ ਕੰਮ ਕਿੱਤੇ ਲੱਗ ਜਾਣ, ਟਾਈਮ ਪਾਸ ਸੋਹਣਾ ਹੋ ਜਾਂਦਾ।
ਨਹੀਂ ਨਹੀਂ ਕੋਈ ਨਹੀਂ ਭੈਣੇ, ਦਿਹਾੜੀ ਆ ਹੁਣ ਜਦੋਂ ਲੱਗਦੀ ਨਹੀਂ ਤਾਂ ਕੀ ਕਰੇ ਉਹ। ਉਹ ਚੱਕ ਲਾ ਯਾਰ।
ਹੈਲੋ।
ਸਿੱਖੋ ਕਿਵੇਂ ਆ?
ਠੀਕ ਆ ਬਰਾੜ ਸਾਹਿਬ, ਠੀਕ ਆ ਜੀ, ਤੁਸੀਂ ਸੁਣਾਓ ਕੀ ਹਾਲ ਆ?
ਵਧੀਆ। ਕੀ ਬਣਾਈ ਜਾਂਦੇ ਸਿੱਖੋ?
ਕੁਛ ਨਹੀਂ, ਬਸ ਤੁਹਾਡੀ ਭਰਜਾਈ ਨੂੰ ਆ ਰੱਖੜੀਆਂ ਜੀਆਂ ਨਹੀਂ ਚੱਲੀ ਜਾਂਦੀਆਂ, ਬਾਜ਼ਾਰ ਲੈ ਕੇ ਚੱਲਿਆ ਸੀਗਾ ਜੀ, ਬਾਹਰ ਚ ਖੜੇ ਸੀ।
ਹਾਂ ਹਾਂ, ਚੱਲੇ ਸੀ ਬਾਜ਼ਾਰ,
ਹਾਂਜੀ ਹਾਂਜੀ, ਬਾਜ਼ਾਰ ਚੱਲੇ ਸੀ ਜੀ।
ਨਾਲ ਹੈ ਭਾਬੀ?
ਹਾਂ ਹਾਂ, ਦੋਨੇ ਜੀ ਚੱਲੇ ਸੀਗੇ ਜੀ। ਹੁਕਮ ਕਰੋ, ਕੋਈ ਗੱਲ ਨਹੀਂ, ਤੁਸੀਂ ਦੱਸੋ ਬਰਾੜ ਸਾਹਿਬ।
ਨਹੀਂ ਹੁਕਮ ਤਾਂ ਨਹੀਂ, ਮੈਂ ਤਾਂ ਤੈਨੂੰ ਇਹ ਕਹਿੰਦਾ ਸੀ ਆਪਣਾ ਆਹ ਸੀਰਾ ਨਹੀਂਗਾ,
ਕਿਹੜਾ ਸੀਰਾ?
ਸੀਰਾ ਘਮੰਡੇ ਕਾ ਯਾਰ, ਜਿਹਦਾ ਡੈਡੀ ਸਾਡੇ ਨਾਲ ਲੱਗਿਆ ਹੁੰਦਾ ਸੀਗਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਆ ਗਿਆ ਧਿਆਨ 'ਚ ਜੀ।
ਹਾਂ ਤੇ ਉਹ ਪੇਮੈਂਟ ਕੈਸ਼ ਹੈਗੀ ਤੇਰੇ ਕੋਲ ਕੁਛ?
ਕੈਸ਼ ਹੁਣੇ ਗੂਗਲ ਪੇ ਕਰ ਦੇਣਾ ਜੀ, ਕੈਸ਼ ਤਾਂ 4-5 ਹਜ਼ਾਰ ਹੈਗਾ ਜੀ।
ਨਹੀਂ ਗੂਗਲ ਪੇ ਤਾਂ ਮੇਰੇ ਕੋਲ ਵੀ ਹੈਗਾ, ਮੇਰੇ ਕੋਲ ਅਕਾਊਂਟ 'ਚ ਤਾਂ ਪਏ ਆ ਪੇਮੈਂਟ। ਤੂੰ ਐਂ ਕਰ, ਭਰਜਾਈ ਨੂੰ ਨਾਲ ਹੀ ਲੈ ਤੇ ਇੱਧਰ ਦੀ ਲੰਘ ਜਾਓ ਤੇ ਮਾੜਾ ਜਿਹਾ ਨਾ ਇੱਧਰ ਸੀਰੇ ਕੇ ਘਰੇ ਆ ਜਾਓ।
ਚਲੋ ਆਉਣਾ ਬਾਈ।
ਹਾਂ ਆ ਜਾਓ, ਆ ਜਾਓ ਯਾਰ, ਤੇਰੇ ਲੱਗਦੇ ਆ ਕੁਛ ਯਾਰ।
ਬਾਈ ਨੂੰ ਪੁੱਛ ਲੈ ਚਾਹ ਪੀਣੀ ਤੇ ਘੁੱਟ ਬਣਾ ਲੈਣੀ ਆ।
ਨਹੀਂ ਨਹੀਂ ਨਾ ਛਿੰਦਰੇ, ਕੁਛ ਨਹੀਂ, ਚਾਹ ਚੂ ਕੁਛ ਨਹੀਂ ਪੀਣਾ।
ਵੀਰ ਜੀ ਪੀ ਲੈਂਦੇ, ਬਣਾ ਲੈਣੀ ਘੁੱਟ।
ਕਿੱਥੋਂ ਦੇਣ ਦੇਵਾਂਗੇ ਸਰਪੰਚ ਸਾਹਿਬ ਤੁਹਾਡਾ ਜੀ?
ਉਹ ਨਹੀਂ ਦੇਣ ਦੂਣ ਨਹੀਂ ਯਾਰ, ਬੰਦਾ ਬੰਦੇ ਦਾ ਦਾਰੂ ਹੁੰਦਾ, ਪੈਸੇ ਟਕੇ ਇੱਥੇ ਜ਼ਮੀਨਾਂ ਜਾਇਦਾਦਾਂ ਸੀਰੇ ਇੱਥੇ ਰਹਿ ਜਾਂਦੀਆਂ ਸਾਰੀਆਂ।
ਨਹੀਂ ਹੁਣ ਹੁਣ ਆਹ ਬੁੜੀਆਂ ਨੂੰ ਕੀ ਪਤਾ ਜੀ, ਦੱਸੋ।
ਤੂੰ ਛਿੰਦਰੇ ਤੂੰ ਕਮਲੀ ਭੈਣੇ ਦੱਸ ਤਾਂ ਦਿੰਦੀ, ਇੰਨੀ ਤਕਲੀਫ ਦੇ ਵਿੱਚ ਹੈ।
ਵੇ ਭਰਾਵਾ ਕੀ ਦੱਸਾਂ ਮੈਂ।
ਲੱਗਦੇ ਆ ਤੁਹਾਡੇ ਕੁਛ ਸਾਂਝਾਂ ਆਪਣੀਆਂ ਪੁਰਾਣੀਆਂ ਪੀੜ੍ਹੀਆਂ ਦੀਆਂ ਯਾਰ।
ਘਰੇ ਹੀ ਆ ਸੀਰਿਆ।
ਕੀ
ਘਰੇ ਹੀ ਆ ਜਾ।
ਸਤਿ ਸ਼੍ਰੀ ਅਕਾਲ।
ਹਾਲ ਆ ਬਾਈ?
ਹੋਰ ਸਿੱਖੋ ਕਿਵੇਂ?
ਵਧੀਆ ਜੀ ਬਾਈ ਜੀ।
ਠੀਕ ਹੋ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਰਜਾਈ, ਆ ਜਾਓ ਬੈਠੋ।
ਪਾਣੀ ਲਿਆ ਕੇ ਦੇ ਬਾਈ, ਪਾਣੀ ਪੀਓਗੇ
ਤੁਹਾਡਾ ਤਾਂ ਬਾਜ਼ਾਰ ਜਾਣਾ ਹੀ ਖਰਾਬ ਕਰਤਾ।
ਨਹੀਂ ਨਹੀਂ, ਬਸ ਅਸੀਂ ਬਾਜ਼ਾਰ ਘਰੋਂ ਹੀ ਆਏ ਹਾਂ ਚਾਹ ਪੀ ਕੇ।
ਹੋਰ ਠੀਕ ਹੈ ਬੱਚੇ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਚੱਲੀ ਜਾਂਦੀ ਪੜ੍ਹਾਈ ਪੜੂਈ ਠੀਕ ਹੈ?
ਦੁੱਧ ਲਿਆਂਦਾ, ਚਾਹ ਧਰ ਲੈਂਦੇ।
ਹਾਂਜੀ ਹਾਂਜੀ।
ਬਾਈ?
ਨਹੀਂ ਨਹੀਂ ਛਿੰਦਰੇ ਚਾਹ ਨਹੀਂ ਪੀਣੀ ਹੈ ਚਾਹ?
ਨਹੀਂ ਨਹੀਂ ਨਹੀਂ, ਬਸ ਅਸੀਂ ਘਰੋਂ ਚਾਹ ਪੀ ਕੇ ਹੀ ਆਏ ਹਾਂ, ਪਾਣੀ ਵੀ ਨਹੀਂ ਪੀਣਾ, ਤਾਂ ਹੀ ਪਾਣੀ।
ਚਾਹ ਤਾਂ ਬਸ ਹੁਣ ਘਰੋਂ ਹੀ ਆਏ ਆ।
ਬਸ ਬੈਠ ਜਾ ਛਿੰਦਰੇ, ਬੈਠ ਤੂੰ ਇੱਧਰ ਨੂੰ ਹੋਏ, ਬਿਠਾ ਉਹਨੂੰ।
ਕੋਈ ਨਾ ਵੀ ਬਹਿ ਜਾਨੀ ਵੀਰੇ, ਇੱਥੇ ਠੀਕ ਆ ਮੈਂ।
ਨਹੀਂ ਨਹੀਂ ਅੱਛਾ ਬੈਠੋ, ਕੋਈ ਨਹੀਂ।
ਹਾਂ ਇੱਥੇ ਠੀਕ ਆ।
ਹੋਰ ਫਿਰ ਕੰਮ ਕਾਰ ਠੀਕ ਚੱਲੀ ਜਾਂਦਾ ਸਿਰਿਆ?
ਸੇਖੋਂ ਅਸਲ ਕੰਮ ਦੀ ਪ੍ਰੋਬਲਮ ਹੈ ਭਰਜਾਈ ਇਹਦੀ ਨਾ, ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਤਾਂ ਇਹਦੇ ਕੋਲ ਹੋਰ ਕੰਮ ਆਇਆ ਸੀਗਾ
ਅੱਛਾ ਬਾਈ।
ਠੀਕ ਹੈ।
ਤੇ ਮੈਂ ਤਾਂ ਉੱਥੇ ਖੜ੍ਹ ਕੇ ਵੀ 2 ਮਿੰਟ ਸੁਣਿਆ, ਇਹ ਤਾਂ ਕਲੇਸ਼ ਪਾਈ ਬੈਠੇ ਸੀਗੇ। ਉਹ ਵਿਚਾਰੀ ਆਂਦੀ ਆ, ਉਹ ਆਖਿਰ ਚਟਨੀ ਨਾਲ ਰੋਟੀ ਫੜਾਉਣ ਲੱਗੀ ਸੀ ਤੇ ਇਹ ਮੂਹਰੋਂ ਗਲ ਪਈ ਜਾਂਦਾ ਸੀਗਾ, ਆਂਦਾ ਕਿ ਸਬਜ਼ੀ ਨਹੀਂ ਬਣੀ। ਹੁਣ ਸਬਜ਼ੀਆਂ 100 125 ਰੁਪਏ ਕਿਲੋ ਦਾ ਕੱਦੂ ਤੋਰੀਆਂ ਹੋਈਆਂ ਪਈਆਂ,
ਅੱਗ ਲੱਗੀ ਪਈ ਹੈ ਬਾਈ।
ਹਾਂ, ਮਹਿੰਗਾਈ ਤਾਂ ਜੀ ਬਹੁਤ, ਇੱਕ ਆ ਬਾਰਿਸ਼ ਮੀਂਹਾਂ ਕਰਕੇ ਨਾ ਤੇ ਕੰਮ ਸਭ ਦੇ ਹੀ ਠੱਪ ਹੋਏ ਪਏ ਤੇ ਪਰ ਬੰਦਾ ਬੰਦੇ ਦੀ ਲੋੜ ਤੇ ਜੇ ਕੰਮ ਨਾ ਆਵੇ ਤੇ ਇਹ ਟਾਈਮ ਦੱਸੀ ਦਾ ਹੁੰਦਾ।
ਸਭ ਕੰਮ ਠੱਪ ਹੈ। ਇਹ ਦੱਸਿਆ ਨਹੀਂ ਨਾ।
ਹਾਂ, ਦੱਸੀ ਦਾ ਹੁੰਦਾ।
ਹੁਣ ਇਹ ਆਂਦਾ 10 ਦਿਨ ਹੋ ਗਏ ਦਿਹਾੜੀ ਨਹੀਂ ਲੱਗੀ ਆਂਦਾ ਮੇਰੀ, ਤੇ ਉਹਦੇ ਨਾਲ ਵਿਚਾਰੀ ਨਾਲ ਕਲੇਸ਼ ਕਰੀ ਬੈਠਾ।
ਹਾਂ,
ਉਹ ਆਂਦੀ ਆਖੇ ਕੁੜੀ ਉਤੋਂ ਫੋਨ ਕਰੀ ਜਾਂਦੀ ਰੱਖੜੀ ਤੇ ਆਉਣ ਵਾਸਤੇ। ਮੈਂ ਕਿਹਾ ਵੀ ਉਹਨੇ ਤਾਂ ਆਉਣਾ ਹੀ ਆ ਵਿਚਾਰੀ ਨੇ, ਹੁਣ ਭੈਣ ਹੁਣ ਨਾ ਆਊ ਤਾਂ ਕਦੋਂ ਆਊਗੀ, ਹਨਾ?
ਹਾਂ, ਤਾਂ ਸਾਲ ਬਾਅਦ ਹਾਂ ਕੁੜੀਆਂ ਵੀ ਉਡੀਕਦੀਆਂ।
ਆ ਦੇਖੋ ਤੁਹਾਨੂੰ ਵੀ ਫੋਨ ਕੀਤਾ ਤਾਂ ਭਰਜਾਈ ਤੁਸੀਂ ਵੀ ਦੇਖੋ ਤੁਰਨ ਲੱਗੇ ਸੀ ਨਾ, ਰੱਖੜੀ ਲੈਣੀ ਚੱਲੇ ਹੋ,
ਤਿਉਹਾਰਾਂ ਦੇ ਦਿਨ। ਹਾਂਜੀ ਬਾਈ, ਹਾਂ।
ਹਾਂ, ਰੱਖੜੀ ਲੈਣ।
ਤੇ ਇਹ ਉਹਨੇ ਵਿਚਾਰੀ ਨੇ ਕਿਤੇ ਕਹਿਤਾ ਕੁੜੀ ਨੂੰ, 5-7 ਦਿਨ ਹੋ ਗਏ ਚੱਲ ਗੱਲ ਕਰਦੀ ਹੈ। ਉਹ ਕਹਿੰਦੀ ਤੇਰੇ ਵੀਰੇ ਦਾ ਤਾਂ ਜੇ ਕੰਮ ਤੋਂ ਦਿਹਾੜੀ ਤੋਂ ਵਿਹਲ ਨਹੀਂਗੀ, ਤੇ ਉਹਦੇ ਗਲ ਪਈ ਜਾਂਦਾ, ਕਹਿੰਦਾ ਉਹਨੂੰ ਹੋਰ ਪੱਕੀ ਕਰ ਦੇ ਵੀ 1500 ਦਾ ਸੂਟ ਮੰਗ ਲੈ।
ਇਹ ਤਾਂ ਬਾਈ ਇੰਨਾ ਕੀ ਦਿਮਾਗ ਕੰਮ ਕਰਦਾ।
ਨਹੀਂ ਭੈਣ ਜੀ, ਤੁਸੀਂ ਦੇਖੋ ਦਿਹਾੜੀ ਲੱਗਦੀ ਨਹੀਂ, ਇਹਨੂੰ ਮੈਂ ਇਹੀ ਕਹਿਣਾ ਨਾ ਕਿ ਤੂੰ ਝੂਠ ਨਾ ਬੋਲ।
ਨਹੀਂ ਝੂਠ ਨਹੀਂ, ਹੁਣ ਜੋ ਐਂ ਕਹਿ ਦਿੰਦੀ ਹੈ ਸੇਖੋਂ ਗੱਲ ਸੁਣ, ਜੇ ਉਹਨੂੰ ਭੈਣ ਨੂੰ ਐਂ ਕਹਦੇ ਨਣਾਨ ਨੂੰ ਆਪਦੀ ਨੂੰ ਵੀ ਆ ਜਾ ਕੋਈ ਗੱਲ ਨਹੀਂ ਵੀਰਾ ਘਰੇ ਆ, ਹਾਂ ਤੇ ਉਹ ਕਹਿੰਦੀ ਆਟਾ ਵੀ ਹੈ ਨਹੀਂਗਾ, ਤੇ
ਹੁਣ ਮੈਂ ਤਾਂ
ਹਾਂ
ਉਹਨੂੰ ਦੱਸ
ਤੜਕੇ ਦੀ ਉਡੀਕੀ ਜਾਂਦੀ ਸੀ ਇਹਨੂੰ, ਤੇ ਗਾਂਹ ਇਹ ਆਣ ਕੇ ਆਹ ਸੁਣਾਉਣ ਲੱਗ ਪਿਆ ਢਾਹ ਕੇ।
ਹਾਂ ਭੈਣੇ, ਤੇਰੀ ਗੱਲ ਠੀਕ।
ਪਰ ਇਹ ਵੀ ਹੁਣ ਕੀ ਕਰੇ ਜੋ ਬਾਹਰ ਕੰਮ ਹੀ ਹੈ ਨਹੀਂ ਖਾਣਾ ਬਹੁਤ।
ਹੁਣ ਬਾਹਰ ਕੰਮ ਹੈ ਨਹੀਂਗਾ ਜੀ, ਉਹਨੂੰ ਭਰਜਾਈ ਮਾਰਨਾ ਪੈਂਦਾ ਬਹਾਨਾ ਵੀ ਤੇਰਾ ਵੀਰਾ ਅੱਜ ਵੀ ਨਹੀਂ ਘਰੇ, ਕੱਲ ਨੂੰ ਵੀ ਨਹੀਂ ਘਰੇ, ਕੱਲ ਨੂੰ ਵੀ ਨਹੀਂ ਘਰੇ। ਉਹਦੇ ਗੱਲ ਪੈ ਗਿਆ, ਕਹਿੰਦਾ ਉਹਨੂੰ ਪੱਕੀ ਕਰਦੇ ਵੀ 1500 ਦਾ ਸੂਟ ਮੰਗੇ। ਉਹ ਕਹਿੰਦੀ ਜੇ ਮੈਂ ਸੱਦ ਲਿਆ ਤਾਂ ਫਿਰ ਉਹ ਉਹਨੂੰ ਦੱਸ 100 ਰੁਪਿਆ ਵੀ ਹੈ ਨਹੀਂਗਾ ਦੇਣ ਵਾਸਤੇ, ਸ਼ਗਨ ਵਿਹਾਰ ਤਾਂ ਦੇਣਾ ਪਊ ਨਾ, ਉਹ ਤਾਂ ਉਹਨਾਂ ਦਾ ਕਰਨਾ ਪਊਗਾ।
ਤੇ ਪਰ ਤੂੰ ਸਾਨੂੰ ਪਹਿਲਾਂ ਹੀ ਦੱਸਦੀ ਹੈ ਨਾ।
ਹਾਂ
ਮੈਂ ਤਾਂ ਕਿਹਾ ਵੀ ਸਾਂਝਾਂ ਆਪਣੀਆਂ ਪੁਰਾਣੀਆਂ, ਆਪਾਂ ਬਗਾਨੇ
ਹਾਂ, ਕਿੰਨੀ ਆਪਣੇ ਪਰਿਵਾਰ ਦੀ ਸਾਂਝ ਹੈ, ਇੱਕ ਥਾਂ ਤਾਂ ਆਪਾਂ ਬਹਿ ਕੇ ਖਾਂਦੇ ਰਹੇ ਹਾਂ।
ਹਾਂ। ਤੇ ਉਹ ਨਾ ਮੈਂ ਤਾਂ ਸੇਖੋਂ ਬੁਲਾਇਆ ਤੈਨੂੰ, ਮੇਰੇ ਸੀਗੇ ਗੂਗਲ ਪੇ ਦੇ ਵਿੱਚ ਹੀ, ਮੇਰੇ ਕੋਲ
ਹਾਂ ਬਈ, ਮੈਂ ਤਾਂ ਆਪ ਤੁਹਾਨੂੰ ਕਿਹਾ ਸੀ ਗੂਗਲ ਪੇ ਦਾ ਹੈਗਾ ਤਾਂ ਆਪਾਂ।
ਨਹੀਂ ਕੈਸ਼ ਹੈਗਾ ਕਿ ਕਢਵਾ ਕੇ ਲਿਆਉਣਾ ਪਊਗਾ?
ਹਾਂ ਬਸ ਇਹ ਵੀ ਹੁਣ ਲੋੜ ਹੀ ਨਹੀਂ ਪੈਂਦੀ ਹਨਾ।
ਕੈਸ਼ ਹੈਗੇ ਆ।
ਲੋੜ ਨਹੀਂ ਪੈਂਦੀ ਨਾ, ਆਹੀ ਸਿਆਪਿਆ ਕੈਸ਼ ਦੀ ਲੋੜ।
ਆ ਚਲੋ ਸਾਰੇ ਰੱਖ ਲਓ ਜੀ।
ਕੋਈ ਨਾ ਕੋਈ ਨਾ, ਬਸ ਕੋਈ ਅਸੀਂ
ਹੈਗਾ 4-5 ਹਜ਼ਾਰ ਆ ਜੀ।
ਕਿੰਨਾ?
ਗੂਗਲ ਪੇ ਚ ਸਾਰੀ।
4-5 ਹਜ਼ਾਰ ਹੋਊਗਾ ਜੀ।
4 ਹੈ ਕਿ 5 ਹੈ?
5500 ਆ ਜੀ।
5500 ਹੈ। ਆ ਪਤਾ ਹੁੰਦਾ ਇੱਧਰ, ਪਤਾ ਹੁੰਦਾ ਨਾ ਸੀਐਮ ਨੂੰ, ਹੋਮ ਮਿਨਿਸਟਰ ਇੱਧਰ ਪਤਾ ਹੁੰਦਾ ਨਾ।
ਗਿਣਿਆ ਤੂੰ? ਹਾਂ ਬਸ ਇਹ ਹੈਗੇ ਹਾਂ। ਹੋਮ ਮਿਨਿਸਟਰੀ ਹੈ ਜੀ।
ਸੀਰੇ ਆ ਲੈ ਫੜ
ਕੋਈ ਨਹੀਂ, ਜੇ ਹੋਰ ਵੀ ਲੋੜ ਹੋਈ ਤਾਂ ਦੱਸੀ, ਤੈਨੂੰ ਕਢਾ ਕੇ ਦੇ
ਬਸ ਚਲੋ ਕੋਈ ਨਹੀਂ ਜੀ, ਬਸ
ਯਾਰ, ਹੱਦ ਹੋ ਗਈ, ਅਸੀਂ ਫਾਰਮੈਲਿਟੀ ਥੋੜੋ ਕਰਦੇ ਹਾਂ ਸੀਰੇ।
ਦਿਆਂਗੇ।
ਛਿੰਦਰ 5500 ਰੁਪਈਆ ਇੱਕ ਤਾਂ ਇਹਦਾ ਇਹ ਨਹੀਂ, ਮੈਂ ਤੈਨੂੰ ਗੂਗਲ ਪੇ ਕਰ ਦੇਣਾ ਸੇਖੋਂ।
ਕੋਈ ਨਾ ਵੀਰੇ,
ਨਹੀਂ ਨਹੀਂ, ਕੋਈ ਨਾ ਬਾਈ ਜੀ, ਕੋਈ ਗੱਲ ਨਹੀਂ ਜੀ।
ਨਹੀਂ ਮੈਂ ਕਰ ਦੇਣਾ, ਮੈਂ ਕਰ ਦੇਣਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਜੇ ਕੋਈ ਹੋਰ ਲੋੜ ਹੋਈ ਹੋਰ ਵੀ ਦੱਸਿਓ ਕੋਈ।
ਇਹਨੂੰ ਮਾੜਾ ਜਿਹਾ ਵੀਰ ਜੀ ਸਮਝਾ ਦਿਓ ਇਹਨੂੰ ਕਿ ਸੌਦਾ ਪੱਤਾ ਲੈ ਆਈ ਘਰ ਵਾਸਤੇ, ਜ਼ਰੂਰਤਾਂ ਵਾਸਤੇ।
ਕੋਈ ਗੱਲ ਨਹੀਂ।
ਨਹੀਂ ਛਿੰਦਰੇ ਦਾਰੂ ਦੂਰੂ ਤਾਂ ਨਹੀਂ ਪੀਂਦਾ ਕੁਛ ਇਹ?
ਪੀ ਲੈਂਦਾ ਵੀਰੇ, ਦੱਬੀ ਆਉਂਦਾ, ਇਹ ਤਾਂ ਹਟਦਾ ਨੀ ਗਾ ਪੁੱਠੇ ਪੰਗਿਆਂ ਤੋਂ।
ਤੂੰ ਦਾਰੂ ਨੂੰ ਕਿੱਥੋਂ ਆਉਂਦੇ ਆ ਸੀਰੇ?
ਉਹ ਨਹੀਂ ਜੀ, 3 ਦਿਨ ਹੋ ਗਏ, ਹੁਣ ਤਾਂ ਪੀਤੀ ਨਹੀਂ ਜੀ।
ਹੁਣ ਮਿਲੇ ਨਹੀਂ ਵੀਰੇ ਕਿਸੇ ਪਾਸੋਂ।
ਉਹ ਤਾਂ ਨਾਲ ਦੇ ਕਹਿ ਦਿੰਦੇ ਜੀ, ਲਾ ਲੈਂਦੇ ਜੀ।
ਯਾਰ ਹੱਦ ਹੋ ਗਈ, ਉਹ ਕਹਿੰਦੀ ਆਟਾ ਹੈ ਨਹੀਂ ਤੇ ਤੂੰ ਨਾ ਦਾਰੂ, ਯਾਰ ਆਹ ਤੁਹਾਡਾ ਕੀ ਕੰਮ ਹੈ?
ਉਹ ਨਹੀਂ ਜੀ, ਉਹ ਤਾਂ ਨਾਲ ਦੇ ਵਿਆਹ
ਹੱਥ
ਆ ਸੇਖੋਂ
ਦਿੰਦੇ।
ਨੇ ਤਾਂ ਫਿਰ ਖੱਬਾ ਸੱਜਾ ਕਰਦਾ ਹੀ ਹੈ ਜੀ।
ਯਾਰ ਆਹ ਹੱਲ ਹੈ ਕੋਈ ਦੱਸ ਹੁਣ।
ਕੀੜੇ ਲੜਨ ਲੱਗ ਜਾਂਦੇ ਸਰਪੰਚ ਸਾਹਿਬ,
ਉਹ ਯਾਰ ਕੀੜੇ
ਲੈ ਆਹ ਕੁਛ ਆ,
ਦਿਹਾੜੀ ਵਾਲੇ ਬੰਦੇ।
ਨਹੀਂ ਐ ਨਹੀਂ ਲੜਦੇ ਵੀ ਜਵਾਕਾਂ ਦੀ ਫੀਸ ਭਰਨ ਵਾਲੀ ਐ, ਐ ਨਹੀਂ ਲੜਦੇ
ਉਹ ਨਹੀਂ ਜੀ, ਫਿਰ ਜੇਬ 'ਚ ਪੈਸੇ ਤਾਂ ਉਹ ਤਾਂ ਮੇਰੇ ਕਿਹੜੇ ਨਾਲ ਦੇ ਆ ਜੀ ਉਹ।
ਬੁੜੀਆਂ ਘਰੇ ਭੁੱਖੀਆਂ ਧਿਆਈਆਂ, ਬੱਚੇ ਭੁੱਖੇ ਧਿਆਏ ਰਹਿੰਦੇ ਆ ਹੈਂ, ਤੇ ਆਹ ਦਾਰੂ ਨੂੰ ਪਤਾ ਨਹੀਂ ਇਹ ਸ਼ਾਮ ਨੂੰ ਕਿਹੋ ਜਿਹੇ ਤੇ ਯਾਰ ਬਣਾਏ ਜਿਹੜੇ ਪਿਆ ਦਿੰਦੇ ਇਹਨੂੰ।
ਯਾਰ ਆ ਨਾ ਸੇਖੋਂ ਇੱਕ ਚੀਜ਼ ਦੇਖੀ ਹੈ ਨਾ ਵੀ ਆਹ ਦਿਹਾੜੀਦਾਰ ਬੰਦਿਆਂ ਦਾ ਸਾਰਿਆਂ ਦਾ ਭਰਜਾਈ ਆਹ ਹਾਲ ਹੈ
ਹਾਂ,
ਹਾਏ
ਵੀ ਘਰੇ ਆਟਾ ਲਿਜਾਣ ਨਾਲ ਲਿਜਾਣ, ਦਾਰੂ ਬਿਨਾਂ ਨਹੀਂ ਸਾਰਨਾ,
ਹਾਏ, ਰਲ ਮਿਲ ਕੇ।
ਨਾਲ ਦੇ ਵੀ ਬਾਈ ਤੁਸੀਂ ਦੇਖਿਓ, ਸੌਦੇ ਪੱਤੇ ਨੂੰ ਜੇ ਬਾਈ ਕਹਦੇ ਨੇ ਕਿਸੇ ਨੂੰ, ਉੱਥੇ ਨਹੀਂ ਪੈਸਾ ਦਿੰਦਾ।
ਫੇਰ ਨਹੀਂ ਦੇਣਾ।
ਜੇ ਕੋਈ ਕਹੇ 100 100 ਪਾ ਤੇ ਆਪਾਂ ਬੋਤਲ ਲੈਨੇ ਆ, ਸਾਰੇ ਕੱਢ ਲੈਣਗੇ।
ਨਹੀਂ ਸੇਖੋਂ ਸਾਹਿਬ, ਅਸੀਂ ਤਾਂ ਤਿੰਨ ਚਾਰ ਜਣੇ ਵਾ 30-30 ਰੁਪਏ ਲੈ ਕੇ ਵਧੀਆ ਲੈ ਲੈਂਦੇ, ਇੱਕ ਇੱਕ ਲਾ ਲੈਂਦੇ।
ਨਹੀਂ ਯਾਰ ਤੇ ਫਿਰ ਹੁਣ ਤੋਂ ਮਾੜੀ ਬੜੀ ਸ਼ਰਮ ਮੰਨਿਆ ਕਰੋ। ਹੁਣ ਮੇਰੀ ਗੱਲ ਸੁਣ ਯਾਰ, ਵੀ ਕਿੱਤੇ ਲਾਲੀਆਂ ਨੂੰ ਕਿਤੇ ਨਾਲ ਦੇ ਨਾਲ ਬਹਿ ਕੇ ਨੜਾ ਦੇ, ਠੀਕ ਹੈ?
ਨਹੀਂ ਜੀ, ਹੁਣ ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ।
ਛਿੰਦਰੇ ਮੇਰੀ ਭੈਣ ਗੱਲ ਸੁਣ, ਆ ਸੇਖੋਂ ਸਾਹਿਬ ਹੋਰੇ ਬੈਠੇ ਆ, ਮੈਂ ਬੈਠਾ, ਠੀਕ ਹੈ?
ਹਾਂਜੀ।
ਨੰਬਰ ਹੈਗੇ ਸਾਡੇ ਤੁਹਾਡੇ ਕੋਲ ਸਾਰੇ?
ਹਾਂਜੀ ਹੈਗੀ ਸਰਪੰਚ ਸਾਹਿਬ।
ਕਦੇ ਮੁਸ਼ਕਲ ਲੱਗੇ ਨਾ ਇਹੋ ਜਿਹੀ ਜਵਾਕ ਦੀ ਫੀਸ ਦੀ ਪ੍ਰੋਬਲਮ ਆ ਗਈ, ਤੁਹਾਨੂੰ ਕਰ ਲੈਣ ਨੇੜੇ, ਮੇਰੇ ਨਾਲੋਂ ਵੀ ਨੇੜੇ ਬੈਠੇ ਹੋ ਤੁਸੀਂ,
ਬਾਈ ਜੀ ਨੂੰ ਫੋਨ ਕਰ ਦਿਓ ਬਸ। ਨਹੀਂ ਨਹੀਂ, ਬਸ ਬਾਈ ਜੀ ਨੂੰ ਫੋਨ ਕਰ ਦਿਓ, ਅਸੀਂ ਇਹਨਾਂ ਦੇ ਨਾਲ ਹੀ ਆ।
ਠੀਕ ਹੈ?
ਕੋਈ ਨਹੀਂ, ਅਸੀਂ ਆ ਜਾਂਗੇ।
ਕਦੇ ਜਵਾਕ ਦੀ ਫੀਸ ਦੀ ਹੈ, ਕਦੇ ਕੋਈ ਰੋਟੀ ਪਾਣੀ ਦੀ, ਇੱਕ ਸਬਜ਼ੀ ਸੁਬਜ਼ੀ ਲੱਗੀ ਸੇਖੋਂ?
ਜੇ ਸਰ
ਹਾਂ,
ਹਾਂਜੀ, ਆਪਣੇ ਲੱਗੀ ਹੈ ਖੇਤ ਵਾਧੂ, ਤੋੜ ਲਿਆ ਖਾ ਯਾਰ ਉੱਥੋਂ ਤੂੰ।
ਉਹ ਚਟਨੀ ਪਿੱਛੇ ਸਿਆਪਾ ਪਾਈ ਬੈਠਾ ਸੀ, ਆ ਚਟਨੀ ਨਾਲ ਰੋਟੀ ਦੇਤੀ।
ਠੀਕ ਹੈ,
ਤੇ ਸਬਜ਼ੀ ਤੁਸੀਂ ਖੇਤੋਂ ਤੋੜ ਲਿਆਇਆ ਕਰੋ।
ਕੋਈ ਗੱਲ ਨਹੀਂ ਭੈਣ ਜੀ।
ਰੋਜ਼ ਖਾ ਕੇ ਕਿੰਨੇ ਕੱਦੂ ਲੱਗੇ ਸੀ ਸਮਾਂ, ਕਿਸੇ
ਅੱਛਾ
ਢਾਈ ਤਿੰਨ ਕਨਾਲਾਂ ਉੱਥੇ ਸਬਜ਼ੀ ਵਾਸਤੇ ਅੱਡ ਹੀ ਰੱਖੀਆਂ ਵੀਆਂ,
ਨੇ ਤੋੜੇ ਹੀ ਨਹੀਂ।
ਕੀ ਕੀ ਲੱਗਿਆ ਵਾ?
ਸਾਰੀਆਂ ਹੀ ਆ।
ਸਾਰੀ ਸਬਜ਼ੀ ਲਾਈ ਸੀ।
ਅੱਛਾ ਭਰਜਾਈ।
ਹੂੰ। ਮਾਲੀ ਰੱਖਿਆ ਵਾ ਆਪਣਾ ਤਾਂ।
ਲੈ ਖੇਚਲ ਨਹੀਂ ਕਰਦਾ, ਤੇਰੇ ਵਰਗੇ ਭੈਣ ਭਰਾਵਾਂ ਤੋਂ ਜਾ ਕੇ ਪੁੱਛਿਆ ਹੋਵੇ ਚੀਜ਼, ਅਗਲਾ ਜਿਵੇਂ ਮਰਜ਼ੀ ਲਿਆਓ, ਤੁਸੀਂ ਕਿਹੜਾ ਜਵਾਬ ਦਿੰਨੇ ਆ ਸਾਨੂੰ?
ਨਹੀਂ ਨਹੀਂ ਛਿੰਦਰੇ, ਹੁਣ ਤੂੰ ਇੱਕ ਚੀਜ਼ ਦਾ ਧਿਆਨ ਕਰ ਲੈ ਵੀ ਖੇਤ ਤਾਂ ਪਤਾ ਨਾ ਤੈਨੂੰ?
ਹੈਂ, ਖੇਚਲ ਨਹੀਂ ਕਰਦਾ। ਪਤਾ ਹੈ ਵੀਰ ਜੀ ਮੈਨੂੰ ਪਤਾ।
ਬਸ ਇਹ ਨਹੀਂ ਜਾਂਦਾ ਪਹਿਲੀ ਗੱਲ ਤਾਂ ਜੇ ਵਿਹਲਾ ਨਾ, ਠੀਕ ਹੈ। ਇਹਦੇ ਨਾਲ
ਕੋਈ ਨਾ, ਮੈਂ ਆਪ ਆ ਜਾ ਕਰੂ ਵੀਰੇ ਜਵਾਕਾਂ ਨੂੰ ਲੈ ਕੇ ਖੇਤੋਂ।
ਹਾਂ, ਸਬਜ਼ੀ ਤੁਸੀਂ ਆਪ ਹੀ ਲਿਆਇਆ ਕਰੋ
ਮੈਨੂੰ
ਹਾਂ,
ਆ ਕੇ।
ਆਪ ਲਿਆ ਕਰੋ।
ਹਾਂ, ਸਾਰੇ ਲੱਗੀ ਦੀ ਆ, ਆਪਣੇ ਮਾਲੀ ਨੂੰ ਮੈਂ ਕਹਿ ਦੂੰ, ਆਪ ਹੀ ਲਿਆਇਆ ਕਰੋ।
ਜਵਾਕਾਂ ਨੂੰ ਲੈ ਕੇ ਸਕੂਲੋਂ ਜੇ ਜਵਾਕ।
ਜੇ ਤੁਸੀਂ ਘਰੇ ਘਰੇ ਲਿਆਉਣੇ ਨਾ ਤਾਂ ਬੇਸ਼ੱਕ ਤੁਸੀਂ ਇਹਨੂੰ ਆਵਾਜ਼ ਮਾਰ ਕੇ ਫੜਾ ਦਿਆ ਕਰੋ, ਠੀਕ ਹੈ,
ਨਹੀਂ, ਕੋਈ ਨਹੀਂ, ਅਸੀਂ ਫੜਾ
ਹਾਂ ਜੇ ਹਾਂ, ਜਦੋਂ ਮਾਲੀ ਫੜਾਉਣ
ਫੜਾ ਦਿਆ ਕਰੋ।
ਆ ਲੈ,
ਕੋਈ ਨਹੀਂ, ਲੰਘਦੇ ਟੱਪਦੇ ਫੜਾ ਜਾ
ਆਉਂਦਾ ਹੁੰਦਾ।
ਆ ਫੜ ਲੈ ਪੈਸੇ।
ਕਰਾਂਗੇ, ਉਹਦੀ ਡਿਊਟੀ ਲਾ ਦਿਆਂਗੇ।
ਆ ਲਓ ਸਰਪੰਚ ਸਾਹਿਬ, ਮੈਂ ਤਾਂ ਆਹ ਫੜਾ
ਨਹੀਂ ਨਹੀਂ, ਸਿਆਣੀ ਗੱਲ ਹੈ ਛਿੰਦਰੇ, ਐਂ ਕਰਿਓ ਮੇਰੀ ਭੈਣ, ਇਹਦੇ ਨਾਲ ਆਪਦਾ ਜਿਹੜਾ ਕੋਈ ਘਰ ਦਾ ਕਬੀਲਦਾਰੀ ਦਾ ਉਹ ਲੈ ਆਓ ਸੌਦਾ।
ਪਹਿਲਾਂ ਤਾਂ ਵੀਰੇ ਆਟਾ ਹੀ ਲਿਆਉਣਾ, ਆਟਾ ਹੀ ਮੁੱਕਿਆ ਪਿਆ ਘਰੇ।
ਹਾਂ, ਉਹ ਕਰ ਲਓ ਪੂਰਾ ਤੁਸੀਂ, ਕਿਸ਼ਤ ਕੁਸ਼ਤ ਜਿਹੜੀ 1500 1600 ਉਹ ਭਰ ਲਓ, ਤੇ ਜਵਾਕਾਂ ਦੀ ਫੀਸ ਮੈਨੂੰ ਦੱਸ ਦੀ ਕਿੱਦਾਂ ਭੇਜਣੀ, ਕੱਲ ਨੂੰ ਭੇਜਣੀ ਪਰਸੋਂ, ਉਹ ਮੈਂ ਤੁਹਾਨੂੰ ਨਗਦ ਕਢਾ ਕੇ ਨਾ ਉੱਥੋਂ ATM ਚੋਂ ਤੇ ਮੈਂ ਦੇ ਦੂੰਗਾ।
ਠੀਕ ਹੈ ਜੀ।
ਨਹੀਂ ਜੀ, ਇਸੇ ਨਾਲ ਡੰਗਾ ਸਾਰ ਲਾਂ, ਕੋਈ ਨਹੀਂ ਸਰਪੰਚ ਸਾਹਿਬ।
ਚਲੋ ਸਰਪੰਚ ਸਾਹਿਬ, ਸਾਨੂੰ ਤਾਂ ਦਿਓ ਇਜਾਜ਼ਤ, ਅਸੀਂ ਨਾ ਬਾਜ਼ਾਰ ਜਾਂਦੇ ਸੀ।
ਧੰਨਵਾਦ ਯਾਰ ਤੇਰਾ ਬਹੁਤ ਬਹੁਤ। ਮੈਨੂੰ ਜਾਣਾ, ਠੀਕ ਹੈ
ਵੀਰ
ਠੀਕ ਹੈ
ਭਰਜਾਈ?
ਘੁੱਟ ਚਾਹ ਬਣਾ ਲੈਂਦੇ ਪਏ ਭੈਣੇ, ਬਹਿ ਜਾਓ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਮੈਂ ਵੀ ਜਾਣਾ ਹੀ ਹੈ।
ਤੇ ਐਵੇਂ ਔਖੇ ਨਹੀਂ ਹੋਣਾ, ਤੇ ਸਬਜ਼ੀ ਸੁਬਜੀ ਉਧਰੋਂ ਲਿਆਇਆ
ਧੰਨਵਾਦ ਭੈਣ ਜੀ।
ਨਹੀਂ ਨਹੀਂ, ਕੋਈ ਨਾ।
ਕਰੋ ਚੰਗਾ, ਜੇ ਕੋਈ ਹੋਰ ਵੀ ਕਦੇ ਲੋੜ ਹੋਵੇ ਤਾਂ ਦੱਸ
ਠੀਕ
ਮੈਂ ਤਾਂ ਆਪ ਇਹਨਾਂ ਨੂੰ ਕਿਹਾ ਵੀ ਤੁਹਾਡੇ ਘਰਾਂ 'ਚ ਤਾਂ ਸਾਡੇ ਬਜ਼ੁਰਗ ਕੰਮ ਕਰ ਕਰ ਗਏ ਸੀ, ਵੀ ਤੂੰ ਕਾਹਤੋਂ ਨਹੀਂ ਜਾਂਦਾਗਾ, ਵੀ ਜਾਇਆ
ਦਿਓ।
ਛਿੰਦਰੇ,
ਕਰ, ਕੰਮ ਧੰਦਾ ਕਰਾਇਆ ਕਰ ਨਾਲ।
ਔਖ ਨਾ ਕੱਟਿਓ ਮੇਰੀ ਭੈਣ, ਆਪਣੀ ਸਾਂਝ ਹੈ, ਠੀਕ ਹੈ।
ਹਾਂ, ਸਾਂਝ ਆਪਣੀ ਫਿਰ ਕਿਹੜੇ ਕੰਮ, ਹਾਂ, ਕਿਹੜੇ ਕੰਮ ਆਊ।
ਵੀਰੇ ਬਹਿ ਜਾਂਦੇ, ਮੈਂ ਮੰਗਾ ਲੈਣੀ ਦੁੱਧ ਘੁੱਟ ਤੇ।
ਪੀ ਕੇ ਜਾਵਾਂਗੇ, ਪੀ ਕੇ ਜਾਵਾਂਗੇ, ਸਾਰਾ ਕੁਝ ਲਿਆਓ, ਠੀਕ ਹੈ। ਵਧੀਆ ਦੁੱਧ ਪੱਤੀ ਪੀ ਕੇ ਜਾਵਾਂਗੇ ਅਸੀਂ, ਠੀਕ ਹੈ।
ਠੀਕ ਹੈ, ਠੀਕ ਹੈ।
ਪਹਿਲਾਂ ਭੈਣ ਨੂੰ ਸੱਦ, ਫੋਨ ਕਰਦੇ ਭੈਣ ਨੂੰ, ਤੇ ਵਧੀਆ ਸੂਟ ਛਿੰਦਰੇ ਬਣਵਾ ਕੇ ਲਿਆਈ ਕੁੜੀ ਵਾਸਤੇ,
ਠੀਕ ਹੈ, ਠੀਕ ਹੈ,
ਕੋਈ ਨਾ, ਕੋਈ ਨਾ, ਇਹਨੂੰ ਨਾਲ ਹੀ ਲੈ ਕੇ ਜਾਊਂਗੀ ਮੈਂ।
ਠੀਕ ਹੈ। ਰੁਪਈਆ ਵੀ ਉਹਨੂੰ ਘੱਟੋ ਘੱਟ 1100 ਰੁਪਏ ਦੇਈਂ ਕੁੜੀ ਨੂੰ।
ਠੀਕ
ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ, ਠੀਕ ਹੈ। ਦਿਨ ਤਿਉਹਾਰ ਜਿਹੜੇ ਆ ਨਾ, ਉਹ ਬਸ ਭੈਣ ਭਰਾ ਨੂੰ ਨੀ ਲੱਗੇ ਵੀ ਸਾਡੇ ਨਾਲ ਆਏ ਹੋਇਆ ਸੀਗਾ,
ਠੀਕ ਹੈ,
ਸੂਟ
ਨਹੀਂ ਨਹੀਂ, ਸ਼ੁਕਰੀਆ।
ਠੀਕ ਹੈ।
ਨਾ ਲਿਆਇਓ, ਸੂਟ ਮੈਂ ਬਾਜ਼ਾਰ ਚੱਲੀ ਆ, ਲਿਆ ਕੇ ਤੇ ਤੁਹਾਨੂੰ ਫੜਾ
ਲੈ
ਚੱਲ ਠੀਕ
ਠੀਕ ਹੈ ਭੈਣ ਜੀ,
ਠੀਕ ਹੈ।
ਹੈ, ਧੰਨਵਾਦ ਭੈਣੇ ਬਹੁਤ ਬਹੁਤ।
ਵਧੀਆ ਸੂਟ ਲਿਆ ਕੇ ਦਿਓ ਕੁੜੀ ਵਾਸਤੇ।
ਹਾਂ, ਕੁੜੀ ਦਾ ਸੂਟ ਨਾ ਲਿਆਇਓ।
ਹਾਂ
ਓ ਵੈਰੀ
ਠੀਕ ਹੈ ਭੈਣ ਜੀ, ਬਹੁਤ
ਠੀਕ ਹੈ,
ਗੁੱਡ, ਜਿਉਂਦੇ ਰਹੋ।
ਮਿਹਰਬਾਨੀ।
ਵਧੀਆ ਸੂਟ ਲਿਆਇਓ ਕੁੜੀ ਵਾਸਤੇ, 1100 ਰੁਪਏ ਤੋਂ ਘੱਟ ਨਾ ਦਿਓ ਕੁੜੀ ਨੂੰ, ਠੀਕ ਹੈ।
ਬਾਜ਼ਾਰ ਹੀ ਚੱਲੇ ਆ ਬਸ, ਕੋਈ ਨਹੀਂ, ਸੂਟ ਨਾ ਲੈ
ਠੀਕ
ਠੀਕ ਹੈ ਜੀ, ਠੀਕ।
ਜਿਉਂਦੇ ਰਹੋ, ਖੁਸ਼ ਰਹੋ। ਕੁਛ ਵੀ ਲੱਗੇ ਤਾਂ ਫੋਨ ਕਰਨਾ। ਜੇ ਮੈਂ ਸਾਨੂੰ ਅੱਜ ਤੋਂ ਬਾਅਦ ਤੰਗੀ ਪਤਾ ਲੱਗੀ ਤਾਂ ਫਿਰ ਜੁੱਤੀਆਂ ਪੈਣਗੀਆਂ ਤੇਰੇ।
ਠੀਕ ਹੈ ਜੀ, ਠੀਕ। ਨਹੀਂ
ਨਹੀਂ ਨਹੀਂ ਜੀ,
ਸਿਰੇ ਪਰਵਾਹ ਨਾ ਮੰਨਿਆ ਕਰ, ਕੋਈ ਨਾ,
ਨਹੀਂ, ਠੀਕ ਹੈ ਜੀ।
ਨਹੀਂ, ਨਾ ਦੱਸੋ ਜੁੱਤੀਆਂ, ਨਾ ਦੱਸੋ ਜੁੱਤੀਆਂ ਪੈਣਗੀਆਂ।
ਬਾਈ ਜੀ ਖੜੇ ਆ, ਕੋਈ ਨਾ।
ਨਹੀਂ ਨਹੀਂ,
ਨਹੀਂ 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 ਜੀ।
ਜਿਉਂਦੇ ਰਹੋ, ਠੀਕ ਹੈ।
ਚੱਲ ਠੀਕ ਹੈ ਜੀ,
ਕੋਈ ਨਹੀਂ, ਸੂਟ ਮੈਂ ਲੈ ਕੇ ਹੁਣੀ ਫੜਾ ਜਾਂਦੀ ਹੈ ਚੰਗਾ,
ਠੀਕ ਹੈ ਚੰਦਰੇ, ਠੀਕ ਹੈ, ਜਿਉਂਦੀ ਰਹੇ ਭੈਣੇ, ਠੀਕ।
ਠੀਕ ਹੈ ਜੀ।
ਅੱਧੇ ਕੁ ਘੰਟੇ ਚ ਬਾਜ਼ਾਰੋਂ ਆ ਜਾਂਦੀ।
ਅੱਛੇ ਸੇਖੋਂ ਸਾਹਿਬ।
Okay okay.
ਲੈ ਹੁਣ ਤਾਂ ਆ ਗਏ ਪਏ, ਹੁਣ ਭਰ ਦੀ।
ਖਾ ਲਾ ਕੇਰਾ ਰੋਟੀ ਖਾ ਲਾ, ਮੁੜ ਕੇ ਜਾ ਕੇ ਸੌਦਾ ਸੁਦਾ ਲੈ ਆਵਾਂਗੇ ਜਾ ਕੇ। ਆਹੋ, ਕੇਰਾ ਖਾ ਲਾ ਰੋਟੀ ਹੁਣ।
ਵਾਹ ਰੱਬਾ, ਸ਼ੁਕਰ।
ਬਾ ਪਰਮਾਤਮਾ ਹੀ ਹੁੰਦਾ ਹੈ, ਕਹਿੰਦੇ ਹੁੰਦੇ ਆ, ਜੇ ਵਸਦਾ ਨਾ ਰੱਬ ਤੇ ਉਦੋਂ ਪਤਾ ਨਹੀਂ ਲੱਗਦਾ ਹੁੰਦਾ ਗਾ।